Top Punjabi Podcast ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਮਿੱਠੂ ਰਹੀੜਾ ਜੀ ਨਾਲ, ਜਿਨ੍ਹਾਂ ਨੇ ਇੱਕ ਟਾਈਮ ਦੇ ਵਿੱਚ ਬਦਮਾਸ਼ੀ ਵੀ ਕੀਤੀ, ਜੇਲ੍ਹਾਂ ਵੀ ਕੱਟੀਆਂ, ਕੁੱਟਮਾਰ ਵੀ ਬਹੁਤ ਕੀਤੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਪੈਂਤੀ ਸੌ ਤੋਂ ਜ਼ਿਆਦਾ ਲੋਕਾਂ ਦਾ ਨਸ਼ਾ ਛੁਡਾ ਚੁੱਕੇ ਨੇ, ਜਿਹਦੇ ਵਿੱਚ ਭੁੱਕੀ, ਚਿੱਟਾ ਸਾਰੇ ਨਸ਼ੇ ਛੁਡਾਏ ਨੇ। ਪਹਿਲਾਂ ਆਪਾਂ ਮਿਲਦੇ ਹਾਂ ਵੀਰ ਜੀ ਨੂੰ। ਸਤਿ ਸ਼੍ਰੀ ਅਕਾਲ ਜੀ ਵੀਰੇ।
ਵੀਰੇ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਵੀਰੇ, ਤੁਸੀਂ ਦੱਸੋ।
ਤੁਸੀਂ ਇਹ ਜਿਹੜੇ ਆਪਾਂ ਨਸ਼ੇ ਛੁਡਾਉਣ ਵਾਲੀ ਲੀਹ ਆ, ਇਹ ਕਿਵੇਂ ਫੜੀ ਪਹਿਲਾਂ? ਕਿਉਂਕਿ ਤੁਹਾਡਾ ਪਾਸਟ ਸੀਗਾ ਬਹੁਤ ਜ਼ਿਆਦਾ ਮਾੜਾ ਸੀਗਾ, ਪਰ ਤੁਸੀਂ ਉਹ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ।
ਹਾਂਜੀ।
ਆਪਾਂ ਗੱਲ ਕਰਦੇ ਵੀ ਤੁਸੀਂ ਇਹ ਲੀਹ ਆਪਾਂ ਕਿਉਂ ਚੁਣੀ ਵੀ ਆਪਾਂ ਲੋਕਾਂ ਦੇ ਨਸ਼ੇ ਛੁਡਾਈਏ?
ਇਹ ਲਾਈਨ ਚੁਣਨ ਦਾ ਬਾਈ ਕਾਰਨ ਇਹ ਸੀ, ਮੈਂ ਇਹ ਜ਼ਿੰਦਗੀ ਨੂੰ ਬਹੁਤ ਨੇੜਿਓਂ ਦੇਖਿਆ।
ਹਾਂਜੀ।
ਮੈਂ ਦੇਖਿਆ ਹੋਇਆ ਕਿ ਸਾਡਾ ਪਰਿਵਾਰ ਕਿਵੇਂ ਉੱਜੜਿਆ, ਮੈਂ ਦੇਖਿਆ ਕਿ ਸਾਡਾ ਪਰਿਵਾਰ ਇਹ ਅੱਗ ਦੇ ਵਿੱਚ ਕਿਵੇਂ ਤਪਦਾ ਰਿਹਾ।
ਹਾਂਜੀ। ਹਾਂਜੀ।
ਮੈਂ ਅਣਜਾਣੇ ਦੇ ਵਿੱਚ ਇਹ ਰਾਹਾਂ ਤੇ ਚੱਲਿਆ ਤਾਂ ਮੇਰੇ ਨਾਲ ਬਹੁਤ ਜਗ੍ਹਾ ਤੇ ਆਪਾਂ ਕਹਿ ਸਕਦੇ ਹਾਂ ਧੋਖੇ ਵੀ ਹੋਏ।
ਹਾਂਜੀ।
ਮੇਰੇ ਪਰਿਵਾਰ ਨੇ ਵੀ ਬਹੁਤ ਜਗ੍ਹਾ ਤੇ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਸੈਂਟਰ ਹੋਣ, ਚਾਹੇ ਉਹ ਡਾਕਟਰ ਹੋਣ, ਮਾਂ-ਬਾਪ ਕੋਈ ਕਸਰ ਨਹੀਂ ਛੱਡਦਾ।
ਹਾਂਜੀ। ਹਾਂਜੀ।
ਉਹਨਾਂ ਨੇ ਵੀ ਉਸੇ ਤਰ੍ਹਾਂ ਮੇਰਾ ਟਰੀਟਮੈਂਟ ਕਰਾਉਣ ਦੀ ਬਹੁਤ ਜਗ੍ਹਾ ਤੇ ਕੋਸ਼ਿਸ਼ ਕੀਤੀ, ਪਰ ਤਕਰੀਬਨ ਆਪਾਂ ਜ਼ਿਆਦਾਤਰ ਦੇਖਦੇ ਸੀ ਕਿ ਹਰ ਜਗ੍ਹਾ ਤੇ ਨਿਰਾਸ਼ਾ ਹੱਥ ਲੱਗਦੀ ਸੀ, ਕਿਉਂਕਿ ਤਕਰੀਬਨ ਤਕਰੀਬਨ ਜਾਂ ਆਪਾਂ ਕਹਿ ਸਕਦੇ ਹਾਂ ਮੂਹਰੋਂ ਕੋਈ ਸਹੀ ਗਾਈਡ ਕਰਨ ਵਾਲਾ ਨਹੀਂ ਮਿਲਿਆ, ਜਾਂ ਕਈ ਵਾਰ ਇਹ ਹੁੰਦਾ ਸੀ ਕਿ ਮੈਂ ਛੱਡਣ ਨੂੰ ਤਿਆਰ ਨਹੀਂ ਸੀ ਹੁੰਦਾ।
ਹਾਂਜੀ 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 ਹਾਂਜੀ। ਹਾਂਜੀ।
ਜਦੋਂ ਇਹ ਚੀਜ਼ਾਂ ਦੇ ਵਿੱਚ ਨਹੀਂ ਲੰਘਦੇ ਲੰਘਦੇ ਮੈਂ ਕਲੀਨ ਜ਼ਿੰਦਗੀ ਵੱਲ ਵਧਿਆ, ਮੈਂ ਖੁਦ ਉਹ ਜ਼ਿੰਦਗੀ ਦੇ ਵਿੱਚੋਂ ਬਾਹਰ ਆਇਆ ਤਾਂ ਮੇਰਾ ਤਜਰਬਾ ਹੋ ਚੁੱਕਿਆ ਸੀ।
ਹਾਂਜੀ।
ਤਾਂ ਮੈਂ ਇਹ ਚੀਜ਼ ਇੱਕ ਛੋਟੇ ਜਿਹੇ ਕਲੀਨਿਕ ਦੀ ਸ਼ੁਰੂਆਤ ਕੀਤੀ।
ਹਾਂਜੀ।
ਸ਼ੁਰੂਆਤ ਕੀਤੀ ਜਦੋਂ, ਪਰ ਮੇਰੀ ਰਿਸਰਚ ਤੇ ਧਿਆਨ ਡਰੱਗ ਐਡਿਕਟਾਂ ਤੇ ਹੀ ਰਹਿੰਦੀ ਆ, ਕਿਉਂਕਿ ਮੇਰੀ ਦਿਲੋਂ ਤਮੰਨਾ ਸੀਗੀ ਕਿ ਮੈਂ ਕੁਛ ਨਾ ਕੁਛ ਨਸ਼ਾ ਕਰਨ ਵਾਲਿਆਂ ਲਈ ਇੱਕ ਜੋ ਵੀ ਕੁਛ ਕਰ ਸਕਦਾ ਹੋਇਆ ਵੀ ਉਹ ਕਰ ਸਕਾਂ।
ਹਾਂਜੀ। ਹਾਂਜੀ।
ਤਾਂ ਮੇਰੀ ਰਿਸਰਚ ਜਾਰੀ ਰਹਿੰਦੀ ਆ, ਪਰ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਕੋਈ ਕਾਮਯਾਬੀ ਨਹੀਂ ਮਿਲਦੀ।
ਹਾਂਜੀ। ਹਾਂਜੀ।
ਮੈਂ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਦਾ ਸੇਵਨ ਹੈ ਨਾ ਕਰਵਾ ਕੇ ਦੇਖਦਾ ਜਾਂ ਹਰ ਤਰ੍ਹਾਂ ਨਾਲ ਜਾਣੀ ਮੈਂ ਕੋਸ਼ਿਸ਼ ਕਰਦਾ, ਪਰ ਕੋਈ ਰਿਜ਼ਲਟ ਦਾ ਫਾਇਦਾ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ।
ਤਾਂ ਉਹੀ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਮੇਲ ਹੁੰਦੇ ਆ ਐਮੀ ਸੋਲ ਗਰੁੱਪ ਨਾਲ। ਐਮੀ ਸੋਲ ਇੱਕ ਬਹੁਤ ਆਪਾਂ ਕਹਿ ਸਕਦੇ ਹਾਂ ਬਈ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਆਇਆ ਬਹੁਤ ਤਕੜਾ ਗਰੁੱਪ ਆ ਬਈ, ਜਿਹੜਾ ਪੰਜਾਬ ਨੂੰ ਨਸ਼ਿਆਂ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇੱਕ ਛੋਟਾ ਜਿਹਾ ਯੋਗਦਾਨ ਪਾ ਰਿਹਾ, ਜਿਹੜੇ ਗਰੁੱਪ ਨੂੰ ਪੰਜਾਬ ਸਰਕਾਰ ਸੋਲਾਂ ਦਸੰਬਰ ਨੂੰ ਜੀ ਪੰਜਾਬ ਹਰਿਆਣਾ ਹਿਮਾਚਲ ਦੇ ਮੰਚ ਤੇ ਮੋਸਟ ਟਰਸਟਡ ਤੇ ਮੋਸਟ ਗਰੋਇੰਗ ਅਵਾਰਡ ਨਾਲ ਵੀ ਸਨਮਾਨ ਕਰ ਚੁੱਕੀ ਆ।
ਹਾਂਜੀ। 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 ਸਨਮਾਨ ਕੀਤਾ, ਠੀਕ ਹੈ ਜੀ।
ਉਹ ਗਰੁੱਪ ਨਾਲ ਮੈਂ ਜੁੜਦਾ, ਜਦੋਂ ਮੈਂ ਉਹ ਮੈਡੀਸਨ ਬਾਰੇ ਦੇਖਦਾ, ਮੈਂ ਕਈ ਜਾਣਿਆਂ ਤੇ ਮੈਂ ਪਹਿਲਾਂ ਉਹ ਇੱਕ ਵਾਰ ਦੇਖੀ ਵੀ ਹੁੰਦੀ ਆ, ਮੈਂ ਉਹਦੇ ਰਿਜ਼ਲਟ ਇੱਕ ਦੋ ਤੇ ਮੈਂ ਚੈੱਕ ਕਰਾਉਣਾ, ਜਦੋਂ ਮੈਨੂੰ ਉਹਦੇ ਵਿੱਚ ਰਿਜ਼ਲਟ ਮਿਲਦੇ ਆ ਤਾਂ ਮੈਂ ਫਿਰ ਵੀ, ਹੁਣ ਮੈਨੂੰ ਪਤਾ ਸੀ ਕਿ ਜਦੋਂ ਅਸੀਂ ਲੋਕ ਨਸ਼ਾ ਛੱਡਦੇ ਹਾਂ ਤਾਂ ਸਾਨੂੰ ਦਵਾਈ ਲੈਣ ਤੋਂ ਬਾਅਦ ਵੀ ਕੀ ਕੀ ਪ੍ਰੋਬਲਮਾਂ ਆਉਂਦੀਆਂ ਨੇ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ, ਵੀ ਜਿਵੇਂ ਲੱਤਾਂ ਟੁੱਟਦੀਆਂ ਨੇ, ਨੀਂਦ ਨਹੀਂ ਆਉਂਦੀ।
ਉਹ ਹਾਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੋੜ, ਜਿਵੇਂ ਆਪਾਂ ਕਹਿ ਦਈਏ ਵੀ ਉਬਾਸੀਆਂ ਆਉਣਾ, ਨੀਂਦ ਨਾ ਆਉਣਾ, ਲੱਤਾਂ ਦਰਦ ਕਰਨੀਆਂ, ਜਾਂ ਆਪਾਂ ਕਹਿ ਸਕਦੇ ਹਾਂ ਵੀ ਅੱਖਾਂ ਦੇ ਵਿੱਚੋਂ ਪਾਣੀ ਆਉਣਾ, ਜ਼ੁਕਾਮ ਆਉਣਾ, ਹੋਰ ਕਈ ਤਰ੍ਹਾਂ ਦੀ ਤੋੜ ਹੈ ਨਾ, ਦਿਮਾਗੀ ਬੇਚੈਨੀ ਲੱਗਣੀ।
ਹਾਂਜੀ। ਹਾਂਜੀ। ਹਾਂਜੀ।
ਇਹ ਤਾਂ ਹੋ ਗਈ ਕਿ ਨਸ਼ੇ ਦੀ ਜ਼ਰੂਰਤ ਨਾ ਪੂਰੀ ਹੋਣ ਕਰਕੇ।
ਹਾਂਜੀ।
ਹੁਣ ਇਹ ਤਾਂ ਹਰ ਇੱਕ ਨੂੰ ਪਤਾ ਗਾ, ਪਰ ਮੈਨੂੰ ਪਤਾ ਸੀ ਕਿ ਕਿਉਂਕਿ ਮੈਂ ਪੇਸ਼ੈਂਟ ਵੀ ਰਿਹਾ, ਡਾਕਟਰੀ ਨਾਲ ਵੀ ਸੰਬੰਧਿਤ ਸੀ, ਕਿ ਜਦੋਂ ਅਸੀਂ ਲੋਕ ਨਸ਼ਾ ਛੱਡਣ ਲੱਗਦੇ ਹਾਂ, ਅਸੀਂ ਦਵਾਈਆਂ ਵੀ ਲੈਂਦੇ ਹਾਂ, ਫਿਰ ਵੀ ਸਾਨੂੰ ਕੀ ਕੀ ਪ੍ਰੋਬਲਮ ਆਉਂਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਤਾਂ ਮੈਂ ਉਹ ਚੀਜ਼ਾਂ 'ਤੇ ਕੰਮ ਕੀਤਾ। ਐਮੀਸੋਲ ਗਰੁੱਪ ਨਾਲ ਮਿਲ ਕੇ ਜਦੋਂ ਮੈਂ ਕੰਮ ਕਰਨਾ ਸਟਾਰਟ ਕੀਤਾ ਤਾਂ ਪਰਮਾਤਮਾ ਦੀ ਕਿਰਪਾ ਹੋਈ ਬਈ ਇੱਕ ਤੋਂ ਦੋ, ਦੋ ਤੋਂ ਤਿੰਨ, ਹੈ ਨਾ, ਬਈ ਤਿੰਨ ਤੋਂ ਚਾਰ।
ਦੋ ਤੋਂ ਚਾਰ।
ਅੱਜ ਮੈਂ ਆਪਾਂ ਵੀਰ ਕਲੀਨਿਕ 'ਤੇ ਹੈ ਨਾ ਪੈਂਤੀ ਸੌ ਤੋਂ ਵੱਧ ਮੁੰਡਿਆਂ ਦਾ ਨਸ਼ਾ ਛਡਵਾ ਚੁੱਕੇ ਹਾਂ ਜੋ ਬਿਲਕੁਲ ਕਲੀਨ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਈ ਕਿੰਨਿਆਂ ਦੇ ਘਰ ਆਪਾਂ ਕਹਿ ਸਕਦੇ ਹਾਂ। ਹਾਂ ਮੈਂ ਹਾਂ ਮੈਂ ਆਪਣਾ ਘਰ ਵੀ ਚਲਾਇਆ ਇਮਾਨਦਾਰੀ ਨਾਲ ਤੇ ਕਈਆਂ ਦੇ ਘਰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ।
ਬਚਾ ਤੇ ਜਿਹੜੇ ਉੱਜੜਨ ਤੋਂ ਤੁਸੀਂ। ਹਾਂਜੀ। ਹਾਂਜੀ ਹਾਂਜੀ। ਹੁਣ ਪੈਂਤੀ ਸੌ ਘਰ ਤੁਸੀਂ ਬਚਾਇਆ ਹੀ ਹੈ ਜੀ, ਇੱਕ ਤਰ੍ਹਾਂ ਦਾ ਜੇ ਆਪਾਂ ਕਹੀਏ ਵੀ ਉੱਜੜਨ ਤੋਂ ਹੀ ਬਚਾਇਆ।
ਹੂੰ
ਜਿਹੜਾ ਚਿੱਟਾ ਨਸ਼ਾ ਉਹ ਘਰੇ ਉਜਾੜਦਾ।
ਬਚਾ
ਸਭ ਤੋਂ ਭੈੜਾ ਨਸ਼ਾ ਤਾਂ ਮੈਨੂੰ ਲੱਗਦਾ ਪੰਜਾਬ ਨੂੰ ਜਿਹੜਾ ਮਾਰੂਗਾ ਇੱਕ ਦਿਨ ਚਿੱਟਾ ਨਸ਼ਾ ਹੀ ਮਾਰੂਗਾ ਜੀ।
ਹਾਂਜੀ। ਨਹੀਂ, ਨਸ਼ਾ ਦੇਖੋ ਆਪਾਂ ਕਹਿ ਸਕਦੇ ਹਾਂ ਨਸ਼ਾ ਕੋਈ ਵੀ ਨਹੀਂ ਚੰਗਾ, ਨਸ਼ਾ ਚਾਹੇ ਕੋਈ ਵੀ ਹੈ, ਛੋਟਾ ਵੱਡਾ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਹਰ ਇੱਕ ਸਾਨੂੰ ਬਰਬਾਦ ਕਰਦਾ, ਸਾਡੀ ਜ਼ਿੰਦਗੀ ਨੂੰ ਬਰਬਾਦ ਕਰਦਾ, ਸਾਡੇ ਪਰਿਵਾਰ ਨੂੰ ਉਜਾੜਦਾ, ਸਮਾਜ ਨੂੰ ਆਪਾਂ ਕਹਿ ਸਕੀਏ ਹੈ ਨਾ ਬਈ ਉਜਾੜਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜੇ ਚਿੱਟਾ ਨਸ਼ਾ ਜਾਂ ਆਪਾਂ ਇਹ ਚੀਜ਼ਾਂ ਕਹਿ ਸਕਦੇ ਹਾਂ, ਇਹ ਅੱਜ ਕੱਲ੍ਹ ਦੇ ਨਸ਼ੇ ਸਿੰਥੈਟਿਕ ਆ ਗਏ, ਇਹ ਸਿੰਥੈਟਿਕ ਡਰੱਗ ਨੇ।
ਹਾਂਜੀ, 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 ਵੀ ਕੈਮੀਕਲ ਆ ਗਏ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ।
ਹਾਂਜੀ, ਇਹ ਸਾਨੂੰ ਮੈਂਟਲੀ ਤੌਰ 'ਤੇ ਪ੍ਰਭਾਵਿਤ ਕਰਦੇ ਆ, ਇਹ ਨਸ਼ੇ ਅਜਿਹੇ ਨੇ।
ਹਾਂਜੀ। ਇਹ ਬੰਦੇ ਨੂੰ ਆਪਦੇ ਆਪ ਖਿੱਚਦੇ ਨੇ ਆਪਦੇ ਵੱਲ ਨੂੰ।
ਹਾਂ, ਆਪਣੇ ਇਹਦੀ ਤੁਹਾਨੂੰ ਮੈਂ ਚਿੱਟੇ ਦੀ ਤੋੜ ਦੱਸਦਾ ਕਿ ਚਿੱਟੇ ਦੀ ਤੋੜ ਇੰਨੀ ਕੁ ਭੈੜੀ ਆ, ਇੱਕ ਮਰੀਜ਼ ਨੇ ਸੋਚ ਲਿਆ ਕਿ ਮੈਂ ਨਸ਼ਾ ਨਹੀਂ ਕਰਨਾ, ਉਹ ਘਰੇ ਬਹਿ ਗਿਆ, ਉਹਦੇ ਨਾਲ ਦਾ ਕੋਈ ਜੋ ਉਹਦਾ ਯੂਜਿੰਗ ਪਾਰਟਨਰ ਆ, ਉਹਨੇ ਕੋਈ ਕਾਲ ਨਹੀਂ ਕਰਨੀ ਉਹਨੂੰ, ਕੋਈ ਮਿਸ ਕਾਲ ਨਹੀਂ ਮਾਰਨੀ, ਉਹਦੇ ਸਾਹਮਣੇ ਦੀ ਲੰਘ ਗਿਆ, ਉਹਦੇ ਸਾਹਮਣੇ ਲੰਘਿਆ ਤਾਂ ਉਹਨੂੰ ਮੈਂਟਲੀ ਤੋੜ ਆਪਾਂ ਕਹੀਏ ਦਿਮਾਗ ਦੇ ਵਿੱਚ ਤੋੜ ਸ਼ੁਰੂ ਹੋ ਜੂ।
ਹਾਂਜੀ। ਠੀਕ ਹੈ ਜੀ। ਹਾਂਜੀ। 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 ਤਾਂ ਹਾਂਜੀ, ਹਾਂ, ਆਉਂਦਾ ਸੁਣ
ਫਿਰ ਜਦੋਂ ਤੱਕ ਉਹ ਆਪਾਂ ਕਹਿ ਸਕਦੇ ਹਾਂ ਬਈ ਨਹੀਂ ਕਰਦਾ ਨਸ਼ਾ ਨਾ, ਉਦੋਂ ਤੱਕ ਉਹ ਨਹੀਂ ਹੁੰਦਾ ਹੈ ਨਾ, ਉਦੋਂ ਤੱਕ ਉਹ ਠੀਕ ਨਹੀਂ ਹੁੰਦਾ।
ਕਰਦਾ ਨਸ਼ਾ ਜਦ ਤੱਕ ਉਹਦੀ ਤਮਾ ਨਹੀਂ ਪੈਂਦੀ ਹੈਗੀ। ਹਾਂਜੀ।
ਇਸੇ ਕਰਕੇ ਆਪਾਂ ਕਹਿ ਸਕਦੇ ਹਾਂ ਨਾ ਬਈ ਚਿੱਟਾ ਤਾਂ ਮੈਂ ਅਕਸਰ ਕਹਿਣਾ ਹੁੰਦਾ ਵੀ ਚਿੱਟਾ ਤਾਂ ਉਹ ਨਸ਼ਾ ਬਈ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਬਰਬਾਦ ਕਰਦਾ ਹੈ ਨਾ।
ਹਾਂਜੀ, ਬਰਬਾਦ ਕਰਦਾ, ਹਾਂ ਜੀ। ਸਹੀ ਹੈ ਜੀ। ਜੇ ਹੁਣ ਆਪਾਂ ਜੀ ਤੁਹਾਡੇ ਪਾਸਟ ਬਾਰੇ ਗੱਲ ਕਰੀਏ ਹਨਾ, ਤੁਸੀਂ ਵੀ ਬਦਮਾਸ਼ੀ ਕੀਤੀ, ਉਹ ਕਿਵੇਂ ਕੀਤੀ, ਖੁੱਲ੍ਹ ਕੇ ਕੀਤੀ ਹੈ ਕਹਿੰਦੇ ਪੂਰੀ ਉਹ ਵੀ ਕਿਸੇ ਦਾ ਡਰ ਨਹੀਂ, ਕੋਈ ਖੌਫ ਨਹੀਂ, ਨਾ ਪੂਰਾ ਚਲਾਇਆ।
ਤੇ ਬਈ ਗੱਲ ਇਹ ਸੀ, ਨਹੀਂ ਹਾਂ ਹਾਂ, ਗੱਲ ਬਈ ਇਹ ਸੀਗੀ ਹੈ ਨਾ, ਕੋਈ ਜੇ ਆਪਾਂ ਗੱਲ ਕਰੀਏ ਬਈ ਸ਼ੌਂਕ ਨੂੰ ਸ਼ੌਂਕ ਨੂੰ ਹੈ ਨਾ, ਇਹ ਰਾਹ 'ਤੇ ਮੈਨੂੰ ਨਹੀਂ ਲੱਗਦਾ ਕੋਈ ਤੁਰਦਾ।
ਹਾਂਜੀ।
ਹਾਲਾਤ ਉਸ ਤਰ੍ਹਾਂ ਦੇ ਹਮੇਸ਼ਾ ਬਣ ਜਾਂਦੇ ਆ ਹੈ ਨਾ।
ਹਾਂਜੀ।
ਕੋਈ ਆਪਾਂ ਕਹਿੰਦੇ ਆ ਬਈ ਘਰੋਂ ਨਹੀਂ ਆਪਾਂ ਨੂੰ ਅਜਿਹੀ ਸਿੱਖਿਆ ਦਿੱਤੀ ਜਾਂਦੀ।
ਹਾਂਜੀ।
ਮੈਂ ਵੀ ਉਹੀ ਹਾਲਾਤਾਂ ਦਾ ਸ਼ਿਕਾਰ ਹੋਇਆ। ਬਸ ਮੈਂ ਇਹ ਸਮਝ ਸਕਦਾ, ਇਹ ਕਹਿ ਸਕਦਾ ਉਸ ਸਮੇਂ ਮੈਂ ਚੜ੍ਹਦੀ ਉਮਰ ਸੀ, ਗਲਤ ਫੈਸਲੇ ਲਏ, ਸੋਚ ਸਮਝ ਕੇ ਫੈਸਲੇ ਨਹੀਂ ਲਏ।
ਨਹੀਂ।
ਅਤੇ ਮੈਂ ਇੱਕ ਆਪਾਂ ਕਹਿ ਸਕਦੇ ਹਾਂ ਵੀ ਪਰਿਵਾਰਕ ਲੜਾਈ ਤੋਂ ਵੱਧਦਾ ਵੱਧਦਾ ਹੈ ਨਾ ਜੇਲ੍ਹ ਜਾਂਦਾ।
ਹਾਂਜੀ। ਵਾਤਾਵਰਨ।
ਜੇਲ੍ਹ ਦੇ ਵਿੱਚ ਜਾ ਕੇ ਜਿਵੇਂ ਯੂਥ ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਬਈ ਗੈਂਗਸਟਰਾਂ ਨੂੰ ਫੋਲੋ ਕਰਦਾ ਹੈ ਨਾ, ਮੈਂ ਜੇਲ੍ਹ ਦੇ ਵਿੱਚ ਗੈਂਗਸਟਰਾਂ ਦਾ ਲਾਈਫ ਸਟਾਈਲ ਦੇਖ ਕੇ ਉਹਨਾਂ ਤੋਂ ਪ੍ਰਭਾਵਿਤ ਹੁੰਦਾ।
ਹਾਂਜੀ ਹਾਂਜੀ। ਦੇਖ ਕੇ, ਹਾਂਜੀ। ਠੀਕ ਹੈ।
ਪ੍ਰਭਾਵਿਤ ਹੋਣ ਤੋਂ ਬਾਅਦ ਹਾਂ ਉਹਨਾਂ ਦਾ ਹਾਂ ਬਈ ਯਾਰ ਇਹ ਤਾਂ ਨਾ ਬਈ ਰੋਬ ਤਾਂ ਹੈਗਾ ਹੈਗਾ ਬਈ ਊਂ ਵੀ ਜੇਲ੍ਹ ਦੇ ਵਿੱਚ ਵੀ ਆਪਾਂ ਕਹਿ ਦਈਏ ਵੀ ਨਜ਼ਾਰੇ ਵਾਲੀ ਜ਼ਿੰਦਗੀ ਹੈ ਨਾ ਜਿਉਂਦੇ ਆ, ਬਈ ਫੋਨ ਉਹਨਾਂ ਦੇ ਕੋਲ, ਹਰ ਚੀਜ਼ ਆ ਹੈ ਨਾ ਕੋਲ, ਟੀ ਵੀ ਉਹਨਾਂ ਕੋਲ, ਹਰ ਤਰ੍ਹਾਂ ਦਾ ਜਾਣੀ ਸਹੂਲਤ ਉਹਨਾਂ ਦੇ ਕੋਲ ਹੈ ਨਾ।
ਨਾਲ ਤੁਹਾਨੂੰ ਲੱਗਿਆ ਵੀ ਵੀ ਜਿਹੜੇ ਜੇਲ੍ਹ ਦੇ ਵਿੱਚ ਗੈਂਗਸਟਰ ਨੇ ਵੀ ਇਹਨਾਂ ਦਾ ਰੋਹਬ ਪੂਰਾ, ਵੀ ਆਪਾਂ ਵੀ ਗੈਂਗਸਟਰ ਬਣਿਆ ਜਾਵੇ। ਹਾਂਜੀ। ਹਾਂ ਹਾਂ, ਫੋਨ ਕੋਲੇ ਆ ਵੀ ਸਾਰਾ ਕੁਝ ਬਣਿਆ ਬਣਾਇਆ ਹੁੰਦਾ। ਹਾਂਜੀ।
ਅਤੇ ਜਦੋਂ ਮੈਨੂੰ ਇਹ ਚੀਜ਼ ਪ੍ਰਭਾਵਿਤ ਕਰਦੀ ਆ, ਚਲੋ ਮੈਂ ਜੇਲ੍ਹ ਚੋਂ ਬਾਹਰੇ ਆ ਜਾਂਦਾ।
ਹਾਂ।
ਜੇਲ੍ਹ ਚੋਂ ਬਾਹਰੇ ਆ ਕੇ ਮੈਂ ਕਿਸੇ ਗਰੁੱਪ ਨੂੰ ਆਪਣੇ ਨਾਲ ਹੈ ਨਾ ਬਿਠਾਉਣਾ ਸ਼ੁਰੂ ਕਰਦਾ, ਆਪ ਉਹਨਾਂ ਨਾਲ ਬਹਿਣਾ ਕਰਦੇ ਆ ਬਈ ਛੋਟੀਆਂ ਛੋਟੀਆਂ ਜਾਣੀ ਇੱਧਰ ਨੂੰ ਐਕਟੀਵਿਟੀਆਂ ਕਰਨ ਲੱਗ ਜਾਂਦਾ।
ਹੂੰ। ਬੈਠਣਾ ਸ਼ੁਰੂ ਕਰਤਾ, ਹਾਂਜੀ। ਲੜਾਈਆਂ। ਠੀਕ ਹੈ।
ਉਹ ਐਕਟੀਵਿਟੀਆਂ ਬਈ ਪਤਾ ਹੀ ਨਹੀਂ ਲੱਗਦਾ ਕਦੋਂ ਹੈ ਨਾ ਆਪਾਂ ਕਹਿ ਸਕਦੇ ਹਾਂ ਬਈ ਗਲਤ ਟਰੈਕ 'ਤੇ ਹੈ ਨਾ ਉਹ ਵੱਡੀਆਂ ਹੋ ਕੇ ਆਈਆਂ।
ਵੱਡੀਆਂ ਹੋ ਗਈਆਂ ਉਹ। ਹਾਂਜੀ।
ਅਤੇ ਇੱਕ ਛੋਟੇ ਜਿਹੇ ਗਰੁੱਪ ਦੀ ਸ਼ੁਰੂਆਤ ਤੋਂ ਲੱਗ ਕੇ ਇੱਕ ਦੋ ਧੜਿਆਂ ਦੇ ਵਿੱਚ ਆਪਸੀ ਲੜਾਈ ਤੱਕ ਗੱਲਾਂ ਪਹੁੰਚਦੀਆਂ ਨੇ ਹੈ ਨਾ।
ਹਾਂਜੀ। ਹਾਂਜੀ।
ਅਤੇ ਕਈ ਤਰ੍ਹਾਂ ਦੀਆਂ ਲੜਾਈਆਂ ਹੁੰਦੀਆਂ ਨੇ, ਕਈ ਵਾਰ ਲੜਾਈਆਂ ਹੁੰਦੀਆਂ ਨੇ, ਕਈ ਵਾਰ ਜੇਲ੍ਹ ਜਾਣਾ ਪੈਂਦਾ।
ਹਾਂਜੀ।
ਅਤੇ ਇਹ ਚੀਜ਼ਾਂ ਕਰਦੇ ਕਰਦੇ ਇੱਥੇ ਤੱਕ ਆਪਾਂ ਕਹਿ ਦਈਏ ਵੀ ਪੁਲਿਸ ਮੁਕਾਬਲੇ ਤੱਕ ਗੱਲ ਪਹੁੰਚ ਜਾਂਦੀ ਆ ਹੈ ਨਾ।
ਹਾਂ, ਇਹ ਵੀ ਮੈਨੂੰ ਮਾੜਾ ਜਿਹਾ ਕਿੱਸਾ ਦੱਸੋ, ਇਹ ਤੁਹਾਡਾ ਪੁਲਿਸ ਮੁਕਾਬਲੇ ਵਾਲਾ ਵੀ ਇਹ ਕਿੱਥੇ ਕਿਵੇਂ ਹੋਇਆ?
ਬਾਈ ਗੱਲ ਤਾਂ ਇਹ ਸੀ ਆਪਣਾ ਨਾ,
ਵੀ ਜਿਵੇਂ ਉੱਥੇ ਦਾ ਹਾਲਾਤ ਨਹੀਂ ਹੁੰਦਾ, ਉਹ ਦੱਸਿਓ ਮਾੜਾ ਜਿਹਾ ਵੀ ਕੀ ਗੱਲਬਾਤ ਹੋਈ।
ਉੱਥੇ ਦਾ ਅਸੀਂ ਜਾ ਰਹੇ ਸੀਗੇ, ਕਿਸੇ ਦਾ ਕੰਮ ਕਰਨ ਜਾ ਰਹੇ ਸੀ ਹੈ ਨਾ।
ਠੀਕ ਹੈ ਜੀ।
ਅਤੇ ਸਾਨੂੰ ਸੀਰੀਅਸਲੀ ਨਹੀਂ ਪਤਾ ਸੀਗਾ ਕਿ ਸਾਡੇ ਪਿੱਛੇ ਪੁਲਿਸ ਲੱਗੀ ਹੋਈ ਆ।
ਹਾਂਜੀ। ਠੀਕ ਹੈ।
ਅਤੇ ਅਣਜਾਣੇ 'ਚ ਹੋਇਆ ਸੀਗਾ ਉਹ, ਸਾਡੇ ਵੱਲੋਂ ਪਹਿਲ ਜੋ ਸੀ ਉਹ ਅਣਜਾਣੇ 'ਚ ਹੋਈ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਸਾਨੂੰ ਨਹੀਂ ਪਤਾ ਸੀ ਕਿ ਸਾਡੇ ਪਿੱਛੇ ਪੁਲਿਸ ਲੱਗੀ ਹੋਈ ਆ।
ਪੁਲਿਸ ਲੱਗੀ ਹੋਈ ਹੈ, ਹਾਂ।
ਸਾਨੂੰ ਇਹ ਸੀ ਕਿ ਸਾਡਾ ਕੋਈ ਵਿਰੋਧੀ ਧੜਾ ਆ ਗਿਆ ਹੈ ਨਾ।
ਵਿਰੋਧੀ ਧੜਾ। ਹਾਂ।
ਅਤੇ ਮੇਰੇ ਨਾਲ ਦਾ ਮੁੰਡਾ, ਸਾਡੇ ਨਾਲ ਦਾ ਮੁੰਡਾ ਇੱਕ ਅੱਜ ਦੁਨੀਆ 'ਤੇ ਨਹੀਂ ਰਿਹਾ, ਉਹ ਇਹ ਦੁਨੀਆ ਤੋਂ ਜਾ ਚੁੱਕਿਆ।
ਹਾਂਜੀ।
ਉਹਨੇ ਤਿੰਨ ਸੌ ਪੰਦਰਾਂ ਰਾਈ ਬੋਰ ਰਾਈਫਲ ਨਾਲ ਉਹਨਾਂ ਵੱਲ ਨੂੰ ਫਾਇਰ ਕਰਤਾ।
ਠੀਕ ਹੈ।
ਜਦੋਂ ਪੁਲਿਸ ਵਾਲਿਆਂ ਨੇ ਵੈਪਨ ਕੱਢੇ ਆਪਣੇ ਹੈ ਨਾ, ਆਪਾਂ ਕਹਿ ਦਈਏ ਅਸਲੇ ਕੱਢੇ, ਸਾਨੂੰ ਤਾਂ ਫੇਰ ਪਤਾ ਲੱਗਦਾ ਕਿ ਪੁਲਿਸ ਆ ਗਈ ਹੈ ਨਾ।
ਹਾਂ ਹਾਂ ਹਾਂ, ਹਾਂ, ਵੀ ਜਦ ਉਹਨਾਂ ਨੇ ਅਸਲੇ ਕੱਢੇ। ਵੀ ਇਹ ਪੁਲਿਸ ਹੈ। ਹਾਂਜੀ।
ਉਹਨਾਂ ਨੇ ਸਾਡੇ 'ਤੇ ਫਾਇਰਿੰਗ ਸਟਾਰਟ ਕੀਤੀ ਆ ਹੈ ਨਾ।
ਹਾਂਜੀ।
ਜਦੋਂ ਉਹਨਾਂ ਨੇ ਫਾਇਰਿੰਗ ਸਟਾਰਟ ਕੀਤੀ ਅਤੇ ਅਸੀਂ ਉੱਥੋਂ ਆਪਾਂ ਕਹਿ ਦਈਏ ਵੀ ਅੱਗੇ ਨੂੰ ਵੱਲ ਵਧਣਾ ਸ਼ੁਰੂ ਕੀਤਾ ਹੈ ਨਾ, ਨਾਲ ਨਾਲ ਕ੍ਰੋਸ ਫਾਇਰਿੰਗ ਹੁੰਦੀ ਰਹੀ, ਪੁਲਿਸ ਸਾਡੇ ਵੱਲ ਨੂੰ, ਅਸੀਂ ਪੁਲਿਸ ਵੱਲ ਨੂੰ, ਹੈ ਨਾ।
ਹਾਂਜੀ। ਹਾਂਜੀ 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 ਹਾਂਜੀ।
ਇਹ ਚੀਜ਼ਾਂ ਜਦੋਂ ਚੱਲਦੀਆਂ ਰਹੀਆਂ, ਕਈ ਕਿਲੋਮੀਟਰ ਤੱਕ ਇਹ ਚੀਜ਼ਾਂ ਚੱਲਦੀਆਂ ਰਹੀਆਂ, ਚੱਲਦੀ ਰਹੀ, ਹੈ ਨਾ।
ਹਾਂਜੀ। ਗੋਲੀਆਂ ਚੱਲਦੀਆਂ ਹੀ ਗਈਆਂ, ਕਈ ਕਿਲੋਮੀਟਰ ਤੱਕ ਗੋਲੀਆਂ ਚੱਲੀਆਂ, ਠੀਕ ਹੈ ਜੀ।
ਅਤੇ ਕਈ ਥਾਣਿਆਂ ਦੀ ਪੁਲਿਸ ਜਦ ਨੂੰ ਆ ਜਾਂਦੀ ਆ, ਸੀ ਆਈ ਏ ਸਟਾਫ ਤੋਂ ਲੱਗ ਕੇ, ਹੈ ਨਾ, ਡੀ ਐਸ ਪੀ ਤੱਕ, ਕਈ ਥਾਣਿਆਂ ਤੱਕ ਸਾਨੂੰ ਆਪਾਂ ਕਹਿ ਦਈਏ ਵੀ ਘੇਰਨ ਲਈ, ਹੈ ਨਾ, ਜਾਂ ਮੁਕਾਬਲੇ ਕਰਕੇ ਉੱਥੇ ਪੁਲਿਸ ਪਹੁੰਚੀ ਜਾਂਦੀ ਆ।
ਹਾਂਜੀ। ਹਾਂ। ਹਾਂਜੀ। ਹੂੰ।
ਆਖਰ ਨੂੰ ਕੀ ਹੁੰਦਾ, ਜਦੋਂ ਤੇਰ੍ਹਾਂ ਚੌਦਾਂ ਕਿਲੋਮੀਟਰ ਤੱਕ ਪੁਲਿਸ ਨਾਲ ਗੋਲੀ ਚੱਲਦੀ ਆ, ਇੱਕ ਟੋਲ ਟੈਕਸ ਆ ਜਾਂਦਾ, ਹੈ ਨਾ।
ਹਾਂਜੀ।
ਟੋਲ ਟੈਕਸ 'ਤੇ ਆ ਕੇ, ਆਪਣੇ ਮਹਿਲ ਕਲਾਂ ਵਾਲਾ ਟੋਲ ਟੈਕਸ ਆ ਉਹ ਬਰਨਾਲਾ ਰਾਏਕੋਟ ਰੋਡ 'ਤੇ, ਉੱਥੇ ਉੱਥੇ ਆ ਕੇ ਅਸੀਂ ਸਰੈਂਡਰ ਕਰ ਦਿੰਦੇ ਹਾਂ, ਹੈ ਨਾ।
ਹਾਂ ਹਾਂ ਜੀ ਹਾਂ ਹਾਂ, ਹਾਂ, ਹੈਗਾ ਹਾਂਜੀ।
ਉੱਥੇ ਆ ਕੇ ਚਲੋ ਆਪਣੀ ਗ੍ਰਿਫਤਾਰੀ ਦਿੰਦੇ ਹਾਂ, ਉੱਥੇ ਫਿਰ ਪੁਲਿਸ ਸਾਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਜਾਂਦੀ ਆ।
ਹਾਂਜੀ ਠੀਕ ਹੈ। ਮਤਲਬ ਕੋਈ ਕਤਲ ਕੁਤਲ ਨਹੀਂ ਸੀ ਹੋਇਆ, ਕੋਈ ਗੋਲੀ ਗਾਲੀ ਲੱਗੀ ਨਹੀਂ ਕਿਸੇ ਦੇ, ਸੇਫ ਸੀਗੇ ਫਿਰ ਵੀ ਥੋੜ੍ਹੇ ਜਿਹੇ।
ਅਤੇ ਨਹੀਂ, ਇੱਕ ਦੂਜੇ ਨਾਲ ਬਸ ਜੋ ਆਪਾਂ ਕਹਿ ਦਈਏ, ਹੈ ਨਾ, ਵੀ ਪੁਲਿਸ, ਹਾਂ, ਜੋ ਅਸੀਂ ਭਗੌੜੇ ਸੀਗੇ, ਹੈ ਨਾ, ਕਈ ਪਰਚਿਆਂ ਦੇ ਵਿੱਚੋਂ ਭਗੌੜੇ ਸੀਗੇ, ਅਤੇ ਇਸ ਕਰਕੇ ਬਸ ਉੱਧਰ ਉਸ ਸਮੇਂ ਕਿਸੇ ਦਾ ਕੰਮ ਕਰਨ ਗਏ ਹੁੰਦੇ ਆ, ਉਹ ਜਾਣੀ ਇੰਨਾ ਬਚਾਅ ਹੋ ਗਿਆ ਵੀ ਉੱਦਣ ਪਰਮਾਤਮਾ ਦੀ ਕਿਰਪਾ ਨਾਲ ਵੀ, ਹੈ ਨਾ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਹੈ ਨਾ।
ਹਾਂ ਵੀ ਗੱਡੀਆਂ ਗੁੱਡੀਆਂ ਦੀ ਇਲਾਕੇ ਸਰ ਗਏ ਜੀ, ਠੀਕ ਹੈ। ਹਾਂ। ਠੀਕ ਹੈ ਜੀ। ਗਏ ਹੋਏ, ਹਾਂ ਜੀ ਹਾਂ ਜੀ ਹਾਂਜੀ ਹਾਂਜੀ। ਹਾਂਜੀ। ਨੁਕਸਾਨ ਨਹੀਂ ਹੋਇਆ, ਠੀਕ ਹੈ ਜੀ।
ਅਤੇ ਚਲੋ ਉੱਥੇ ਗ੍ਰਿਫਤਾਰੀ ਹੋ ਜਾਂਦੀ ਆ।
ਹਾਂਜੀ।
ਗ੍ਰਿਫਤਾਰੀ ਤੋਂ ਬਾਅਦ ਕੁਛ ਦਿਨ ਸਾਨੂੰ ਭਗੌੜੇ ਦਿਖਾਇਆ ਜਾਂਦਾ ਜੋ
ਅੱਛਾ ਜੀ, ਪੁਲਿਸ ਤੁਹਾਨੂੰ ਭਗੌੜੇ ਦਿਖਾ ਦਿੰਦੇ ਨਾਲ ਤੁਸੀਂ ਗ੍ਰਿਫਤਾਰ ਹੋ ਜਾਂਦੇ।
ਹੂੰ ਉਹ ਫਿਰ ਜਿਸ ਹਿਸਾਬ ਦਾ ਆਪਾਂ ਕਹਿ ਦਈਏ ਵੀ, ਹੈ ਨਾ, ਗਲਤੀ ਸੀਗੀ, ਕ੍ਰਾਈਮ ਸੀਗਾ, ਉਸ ਹਿਸਾਬ ਦਾ ਪੁਲਿਸ ਨੇ ਕਰਨਾ ਹੀ ਹੁੰਦਾ ਫਿਰ।
ਹਾਂਜੀ ਹਾਂਜੀ ਹਾਂਜੀ, ਕ੍ਰਾਈਮ ਵੱਡਾ ਸੀਗਾ ਥੋੜ੍ਹਾ ਜਿਹਾ ਫਿਰ ਜੀ ਆਪਾਂ ਕਹਿ ਦਈਏ ਕਰਨਾ ਉਹਨਾਂ ਨੇ ਆਪਦਾ ਆਪਦਾ ਲੈਣਾ ਹੀ ਲੈਣਾ, ਹਾਂਜੀ।
ਹੁਣ ਜਦੋਂ ਪੁਲਿਸ ਨਾਲ, ਹੈ ਨਾ, ਸਿੱਧਾ ਹੀ ਉਹ ਆ ਅਤੇ
ਪੁਲਿਸ ਵਾਲਿਆਂ ਦੀ ਕਹਿੰਦੇ ਇੱਕ ਖਾਸੀਅਤ ਆ ਵੀ ਜੇ ਪੁਲਿਸ ਵਾਲਿਆਂ ਦੇ ਬੰਦੇ ਨੂੰ ਕੁਛ ਕਹਿਤਾ ਕਿਸੇ ਨੇ ਤਾਂ ਪੁਲਿਸ ਸਾਰੀ ਪਿੱਛੇ ਪੈ ਜਾਂਦੀ।
ਸਾਰੀ ਪਿੱਛੇ ਪੈ ਜਾਂਦੀ ਹੈ ਨਾ ਪੁਲਿਸ।
ਜੇ ਮੰਨ ਲਓ ਵੀ ਕਿਸੇ ਦਾ ਕਤਲ ਵੀ ਕੀਤਾ ਪੁਲਿਸ ਵਾਲੇ ਦਾ, ਦੇਖਿਆ ਤੁਸੀਂ ਗੋਲੀਆਂ ਮਾਰੀਆਂ ਨੇ ਹਨਾ, ਤਾਂ ਪੁਲਿਸ ਵਾਲੇ ਛੱਡਦੇ ਨਹੀਂ ਹੈਗੇ, ਇੱਕ ਦੋ ਦਿਨ ਚ ਲੱਭ ਲਿਆਉਂਦੇ ਨੇ ਵੀ ਕਿੱਥੇ ਮਰਜ਼ੀ ਲੁਕ ਜਾ, ਪੁਲਿਸ ਵਾਲੇ ਦੇ ਕਤਲ ਨੂੰ ਨਹੀਂ ਛੱਡਦੇ ਉਹ।
ਹੂੰ। ਨਹੀਂ ਛੱਡ, ਹਾਂ, ਉਹ ਉਹ ਤਾਂ ਹੈ ਨਾ, ਨਹੀਂ ਛੱਡਦੇ। ਅਤੇ ਉੱਥੇ ਚਲੋ ਸਾਨੂੰ ਭਗੌੜੇ ਦਿਖਾਇਆ ਜਾਂਦਾ, ਜੋ ਵੀ, ਹੈ ਨਾ, ਸਾਡੇ ਨਾਲ ਹੋਣਾ ਹੁੰਦਾ ਆਪਦੇ ਕੇਸ ਮੁਤਾਬਕ ਉਹ ਚੀਜ਼ ਹੁੰਦੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਅਤੇ ਨੌ ਕੁ ਦਿਨ ਬਾਅਦ ਸਾਡੀ ਗ੍ਰਿਫਤਾਰੀ ਦਿਖਾਈ ਜਾਂਦੀ ਆ।
ਨੌ ਦਿਨ ਤੁਹਾਨੂੰ ਭਗੌੜੀ ਰੱਖਿਆ?
ਨੌ ਦਿਨ ਭਗੌੜੇ ਰੱਖਿਆ ਨਾ, ਉਹ ਤਾਂ ਫਿਰ ਹੋਣਾ ਹੀ ਸੀਗਾ, ਹੈ ਨਾ, ਹੁਣ ਪੁਲਿਸ ਨਾਲ ਜ਼ਿਆਦਾ ਆਪਾਂ ਕਹਿ ਸਕਦੇ ਹਾਂ।
ਟੌਰਚਰ ਵੀ ਬਹੁਤ ਕੀਤਾ ਹੋਊ ਫਿਰ ਨੌ ਦਿਨਾਂ 'ਚ ਤਾਂ। ਹੂੰ। ਹਾਂਜੀ।
ਅਤੇ ਉਹ ਚੀਜ਼ ਹੋਇਆ, ਫਿਰ ਸਾਨੂੰ ਬਰਨਾਲੇ ਜੇਲ੍ਹ ਘੱਲਿਆ ਜਾਂਦਾ।
ਠੀਕ ਹੈ ਜੀ।
ਜਦ ਨੂੰ ਮੇਰੇ ਪਰਿਵਾਰ, ਮੇਰੇ ਯਾਰ ਦੋਸਤ ਮਿੱਤਰ, ਆਪਾਂ ਕਹਿ ਸਕਦੇ ਹਾਂ ਰਿਸ਼ਤੇਦਾਰ, ਜਿਹੜੇ ਮੇਨ ਧੜੇ ਨਾਲ ਮੇਰੀ ਲੜਾਈ ਚੱਲਦੀ ਹੁੰਦੀ ਆ, ਸਾਡੇ ਇੱਕ ਦੂਜੇ ਨਾਲ ਕੰਪਰੋਮਾਈਜ਼ ਕਰਾ ਦਿੰਦੇ ਆ।
ਹਾਂਜੀ। ਹਾਂਜੀ।
ਅਤੇ ਮੈਂ ਜੇਲ੍ਹ ਤੋਂ ਬਾਹਰੇ ਆਉਣਾ ਅਤੇ ਪਰਿਵਾਰ ਮੇਰਾ ਮੈਨੂੰ ਆਪਣੇ ਅੰਡਰ ਰੱਖਦਾ, ਹੈ ਨਾ।
ਹਾਂਜੀ।
ਅੰਡਰ ਰੱਖ ਕੇ ਉਸ ਤੋਂ ਬਾਅਦ ਇਹ ਮੇਰੀ ਅਰੇਂਜ ਮੈਰਿਜ ਕੀਤੀ ਜਾਂਦੀ ਆ।
ਠੀਕ ਹੈ ਜੀ।
ਅਤੇ ਅਰੇਂਜ ਮੈਰਿਜ ਤੁਸੀਂ ਇਹ ਲਾ ਲਾ ਯਾਰ ਬਈ ਉਸ ਸਮੇਂ ਇੰਨੇ ਕੁ ਆਪਾਂ, ਹੈ ਨਾ, ਗਲਤ ਹੁੰਦੇ ਹਾਂ ਜਾਂ ਇੰਨੇ ਕੁ ਬੇਸਮਝ ਹੁੰਦੇ ਹਾਂ, ਆਪਾਂ ਕਹਿ ਦਈਏ ਬਈ ਮੇਰਾ ਵਿਆਹ ਹੋ ਕੇ ਹਟਿਆ, ਅੱਜ ਮੇਰਾ ਵਿਆਹ, ਕੱਲ੍ਹ ਨੂੰ ਦੂਜੇ ਦਿਨ ਦੀ ਗੱਲ ਦੱਸਦਾ, ਮੇਰੇ ਕਿਸੇ ਫਰੈਂਡ ਦਾ ਮੈਨੂੰ ਫੋਨ ਆ ਗਿਆ, ਕਾਲ ਆ ਗਈ ਕਿ ਯਾਰ ਆਪਾਂ ਕਿਸੇ ਦਾ ਫਲਾਨੇ ਦਾ ਕੰਮ ਕਰਨ ਜਾਣਾ।
ਹਾਂਜੀ, ਗਲਤ ਹੁੰਦੇ ਆ। ਹੂੰ। ਹਾਂਜੀ। ਹਾਂਜੀ। ਹਾਂਜੀ।
ਮੈਂ ਆਪਣਾ ਵਿਆਹ ਛੱਡ ਕੇ ਉੱਥੇ ਕੰਮ ਕਰਨ ਗਿਆ, ਉੱਥੇ ਲੜ ਕੇ ਸਾਰਾ ਕੁਛ ਕਰਕੇ ਫੇਰ ਦੁਬਾਰਾ ਮੈਂ ਘਰੇ ਵਾਪਸ ਆਇਆ।
ਹਾਂਜੀ। ਫੇਰ ਫੇਰ ਘਰੇ।
ਘਰੇ ਰਿਸ਼ਤੇਦਾਰ ਹੈ ਨਾ ਉਹ ਸੀਗੇ ਅਤੇ ਇਹ ਚੀਜ਼ਾਂ ਹੋਈਆਂ।
ਹਾਂਜੀ, ਆ ਬੈ- ਬੈਠੇ ਸੀ ਜੀ।
ਉਸ ਤੋਂ ਬਾਅਦ ਚਲੋ ਵਿਆਹ ਹੋ ਗਿਆ ਸੀਗਾ, ਮੈਂ ਘਰਦਿਆਂ ਪ੍ਰਤੀ ਹੈ ਨਾ ਸੋਚਣਾ ਸ਼ੁਰੂ ਕਰਦਾ, ਪੋਜ਼ੀਟਿਵ ਹੋਣਾ ਸ਼ੁਰੂ ਕਰਦਾ ਬਈ ਯਾਰ ਆਪਾਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ ਨਾ, ਇਹ ਵੀ ਬੇਗਾਨੀ ਧੀ ਆ ਹੈ ਨਾ, ਇਹਦਾ ਕੋਈ ਦੋਸ਼ ਨਹੀਂ ਹੈ ਨਾ।
ਹਾਂਜੀ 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 ਹਾਂਜੀ। ਵੀ ਹਾਂ, ਜਿਹੜਾ ਵਿਆਹ ਕਰਾਇਆ, ਹਾਂਜੀ ਹਾਂ। ਵੀ ਇਹਦੀ ਕਾਹਤੋਂ ਜ਼ਿੰਦਗੀ ਖਰਾਬ ਕਰੀਏ ਆਪਾਂ।
ਬਈ ਜੇ ਆਪਾਂ ਨੂੰ ਜਾਣੀ ਉਸ ਦਿਨ ਤੋਂ ਮੈਂ ਆਪਾਂ ਕਹਿ ਸਕਦੇ ਹਾਂ ਵੀ ਸੋਚਣਾ ਸ਼ੁਰੂ ਕੀਤਾ।
ਹਾਂਜੀ।
ਅਤੇ ਜਦੋਂ ਮੈਂ ਜਦੋਂ ਮੈਂ ਸੋਚਣਾ ਸ਼ੁਰੂ ਕਰ ਦਿੰਦਾ ਤਾਂ ਇੰਨੇ ਨੂੰ ਵੀਰੇ ਸੱਤ ਅੱਠ ਮਹੀਨੇ ਲੰਘਦੇ ਆ ਹੈ ਨਾ।
ਹਾਂਜੀ। ਠੀਕ ਹੈ ਜੀ।
ਜਦੋਂ ਸੱਤ ਅੱਠ ਮਹੀਨੇ ਲੰਘ ਜਾਂਦੇ ਆ, ਮੇਰੇ ਕੋਲ ਖਰਚੇ ਦੀ ਕਮੀ ਆਉਣ ਲੱਗ ਜਾਂਦੀ ਆ। ਖਰਚੇ ਦੀ ਕਮੀ ਆਉਣ ਦੇ ਨਾਲ ਮੈਂ ਇੱਕਣੀ ਕਿਸੇ ਆਪਣੇ ਮਿੱਤਰ ਨਾਲ ਹੈ ਨਾ ਸਲਾਹ ਕਰਦਾ।
ਹੂੰ।
ਜਦੋਂ ਸਲਾਹ ਕਰਦਾ, ਉਹ ਮੈਨੂੰ ਦਸ ਕੁ ਗ੍ਰਾਮ ਚਿੱਟਾ ਜਾਂਦਾ ਹੁੰਦਾ ਫੜਾ ਜਾਂਦਾ, ਕਹਿੰਦਾ ਹਾਂ, ਕਹਿੰਦਾ ਇਹ ਵੇਚ ਲਿਆ ਕਰ ਹੈ ਨਾ।
ਇਕੱਠੇ ਹੀ ਦਸ ਗ੍ਰਾਮ ਫੜਾ ਦਿੰਦਾ ਸੀ ਬਈ। ਅੱਛਾ ਜੀ।
ਅਤੇ ਮੈਂ ਉਹ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਕਿਸੇ ਦਾ ਘਰ ਖਰਾਬ ਕਰਦਾ ਕਰਦਾ ਹੈ ਨਾ, ਕਦੋਂ ਵੇਚਦਾ ਵੇਚਦਾ ਆਪ ਇਹ ਚੀਜ਼ਾਂ ਦਾ ਐਡਿਕਟ ਹੋ ਜਾਂਦਾ।
ਹਾਂਜੀ। ਠੀਕ ਹੈ।
ਫਿਰ ਮੇਰੀ ਇੱਕ ਜ਼ਿੰਦਗੀ 'ਚੋਂ ਪਾਸੇ ਹੁੰਦਾ ਤਾਂ ਦੂਜੀ ਹੈ ਨਾ ਜ਼ਿੰਦਗੀ ਸਟਾਰਟ ਹੋ ਜਾਂਦੀ ਆ।
ਹਾਂਜੀ ਹਾਂਜੀ, ਸਟਾਰਟ ਹੋ ਜਾਂਦੀ ਹੈ। ਪਹਿਲਾਂ ਲੜਾਈਆਂ ਚੱਲੀਆਂ, ਫਿਰ ਨਸ਼ਾ ਚੱਲਿਆ।
ਅਤੇ ਪਹਿਲਾਂ ਲੜਾਈਆਂ 'ਚ ਹਾਂ, ਅਤੇ ਪਹਿਲਾਂ ਬਈ ਹੈ ਨਾ ਉੱਧਰ ਨੂੰ ਅਤੇ ਇੱਧਰ ਆ ਕੇ ਫਿਰ ਘਰਦਿਆਂ ਨੂੰ ਪਤਾ ਲੱਗਦਾ।
ਹਾਂਜੀ।
ਘਰ ਦੇ ਆਪਾਂ ਕਹਿ ਦਈਏ ਬਈ ਹਰ ਤਰ੍ਹਾਂ ਨਾਲ ਹਰ ਤਰ੍ਹਾਂ ਨਾਲ ਆਪਣੀ ਮਦਦ ਕਰਦੇ ਆ ਹੈ ਨਾ, ਜਿੰਨੇ ਜੋਗੇ ਹੁੰਦੇ ਆ ਹਰ ਚੀਜ਼ ਕਰਨ ਨੂੰ ਤਿਆਰ ਰਹਿੰਦੇ ਆ, ਹਰ ਮੌਕਾ ਦਿੱਤਾ ਜਾਂਦਾ।
ਹਾਂਜੀ। ਹਾਂਜੀ।
ਸੈਂਟਰ ਵੀ ਕੱਟਦਾ, ਪਰ ਕਿਤੇ ਨਾ ਹਾਂ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਬਈ ਮਨੋਂ ਨਹੀਂ ਚਾਹਿਆ ਸੀ ਹੈ ਨਾ।
ਠੀਕ ਹੈ ਜੀ, ਸੈਂਟਰ ਵੀ ਕੱਟੇ। ਜਦ ਤੱਕ ਮਨੋਂ ਨਹੀਂ ਚਾਹੁੰਦਾ, ਜਦ ਤੱਕ ਨਸ਼ਾ ਛੱਡ ਵੀ ਨਹੀਂ ਸਕਦਾ ਜੀ।
ਹਾਂ, ਨਹੀਂ ਹੈ ਨਾ, ਹਾਂ।
ਮਨ ਜੀਤੇ ਜਗ ਜੀਤ।
ਅਤੇ ਬਈ ਉਹ ਸੈਂਟਰੋਂ ਆ ਕੇ ਬੰਦਾ ਅਮਲੀ ਹੋਰ ਸਿਆਣਾ ਹੋ ਜਾਂਦਾ ਹੈ ਨਾ।
ਠੀਕ ਹੈ ਜੀ।
ਸੈਂਟਰੋਂ ਆ ਕੇ ਅਮਲੀ ਪਰਦਾ ਪਾਉਣ ਲੱਗ ਜਾਂਦਾ ਵੀ ਮੈਂ ਤਾਂ ਬਹੁਤ ਸੁਧਰ ਗਿਆ ਹੈ ਨਾ, ਅਤੇ ਬਈ ਮੈਂ ਤਾਂ ਹੁਣ ਕੁਛ ਕਰਦਾ ਨਹੀਂ।
ਹਾਂਜੀ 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 ਹਾਂਜੀ। ਹੂੰ।
ਜਾਂ ਆਪਾਂ ਕਹਿ ਦਈਏ ਵੀ ਜੀਭ ਵਾਲੀ ਗੋਲੀ ਜਾਂ ਅਫੀਮ ਜਾਂ ਭੁੱਕੀ ਹੈ ਨਾ, ਕੋਈ ਅਜਿਹਾ ਨਸ਼ਾ ਕਰਨ ਲੱਗ ਜਾਣਾ ਬਈ ਜਿਹਦਾ ਕਿਸੇ ਨੂੰ ਪਤਾ ਨਾ ਲੱਗੇ, ਘਰਦਿਆਂ ਨੂੰ ਵੀ ਸੋਹ ਨਾ ਹੋਵੇ।
ਹੂੰ, ਵੀ ਉਹਦੇ ਤੇ ਲੱਗ ਜਾਂਦਾ। ਹੂੰ, ਪਤਾ ਨਾ ਲੱਗੇ। ਹੂੰ, ਸਹੀ ਗੱਲ ਹੈ।
ਜਦੋਂ ਇਹ ਚੀਜ਼ ਉਹ ਪਰ ਬੰਦਾ ਨਸ਼ਾ ਤਾਂ ਕਰਦਾ ਹੁੰਦਾ ਨਾ, ਅਤੇ ਉਹਨੂੰ ਸਵਾਦ ਉਹ ਆਉਂਦਾ ਨਹੀਂ ਹੁੰਦਾ।
ਹੂੰ।
ਉਹ ਫੇਰ ਇੱਕ ਦਿਨ ਆਪਣੀ ਡੀ ਓ ਸੀ 'ਤੇ ਹੈ ਨਾ ਜਾਂਦਾ ਪਸੰਦੀਦਾ ਨਸ਼ੇ ਵੱਲ ਜਲਦੀ ਹੀ ਵਗ ਜਾਂਦਾ।
ਹਾਂਜੀ। ਹਾਂਜੀ।
ਫੇਰ ਮੈਂ ਉਸੇ ਤਰ੍ਹਾਂ ਹੈ ਨਾ ਦੁਬਾਰਾ ਆਪਾਂ ਕਹਿ ਦਈਏ ਵੀ ਚਲਿਆ ਗਿਆ ਨਸ਼ੇ ਵੱਲ ਨੂੰ ਅਤੇ ਆਪਣੇ ਕਰਕੇ ਫੇਰ ਉਹੀ ਸੈਂਟਰ ਦੇ ਵਿੱਚ ਹੈ ਨਾ, ਸੈਂਟਰ ਤੋਂ ਫੇਰ ਵਾਪਸ ਆਉਣਾ।
ਹਾਂਜੀ। ਹਾਂਜੀ।
ਬਾਪੂ ਬਿਮਾਰ ਸੀਗਾ, ਬਾਪੂ ਬਿਮਾਰ ਸੀ ਜਦੋਂ ਤਾਂ ਬਾਪੂ ਦੀ ਡੈਥ ਹੋ ਜਾਂਦੀ ਆ।
ਹਾਂਜੀ।
ਫੇਰ ਅਸਲੀ ਉਸ ਦਿਨ ਮੈਂ ਸੋਚਦਾ ਕਿ ਯਾਰ ਬਈ ਜੇ ਤੂੰ, ਮੈਂ ਉੱਦਣ ਪੂਰਾ ਨਸ਼ਾ ਕਰਨ ਦੀ ਤਿਆਰੀ ਦੇ ਵਿੱਚ ਹੁੰਦਾ ਉੱਦਣ, ਜਾਣੀ ਮੈਂ ਸੋਚਦਾ ਕਿਉਂਕਿ ਉਦੋਂ ਤੱਕ ਸੈਂਟਰ ਦੇ ਵਿੱਚ ਜਾ ਜਾ ਲਾ ਲਓ ਹੈ ਨਾ ਬਈ ਇੱਕ ਨਾਰਕੋਟਿਕਸ ਅਨੋਨੀਮਸ ਪ੍ਰੋਗਰਾਮ ਆ, ਉਹਦੀ ਸਮਝ ਆ ਚੁੱਕੀ ਹੁੰਦੀ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਹਾਂ।
ਉਸ ਦਿਨ ਮੈਂ ਸੋਚਣਾ ਸ਼ੁਰੂ ਕਰਦਾ ਕਿ ਯਾਰ ਜੇ ਅੱਜ ਤੂੰ ਨਸ਼ਾ ਕਰ ਲਿਆ ਤਾਂ ਹੋ ਸਕਦਾ ਤੂੰ ਸਾਰੀ ਜ਼ਿੰਦਗੀ ਨਾ ਛੱਡੇ।
ਹਾਂਜੀ। ਹਾਂ।
ਜੇ ਤੂੰ ਅੱਜ ਨਸ਼ਾ ਨਾ ਕੀਤਾ ਤਾਂ ਹੋ ਸਕਦਾ ਵੀ ਸਾਰੀ ਜ਼ਿੰਦਗੀ ਨਾ ਕਰੇ।
ਜ਼ਿੰਦਗੀ ਘਰੇ ਕਰ
ਬਈ ਹੁਣ ਤੇਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਹੈ ਨਾ, ਤੇਰੇ ਘਰ ਪਰਿਵਾਰ ਦੀਆਂ ਤੇਰੇ 'ਤੇ ਨੇ, ਬਈ ਇਹ ਚੀਜ਼ਾਂ ਨੂੰ ਹੁਣ ਤੈਨੂੰ ਸਮਝਣਾ ਪੈਣਾ ਹੈ ਨਾ।
ਸਿਰਫ ਤੇਰੇ ਤੇ ਆ ਗਈਆਂ ਇਕੱਲੇ ਤੇ। ਹੂੰ।
ਉਹ ਦਿਨ ਤੋਂ ਬਈ ਫਿਰ ਆਹ ਦਿਨ ਹੈ ਨਾ, ਅੱਜ ਪਰਮਾਤਮਾ ਦਾ ਸ਼ੁਕਰ ਆ ਕਿ ਅਪ ਉਹ ਦਲਦਲ ਦੇ ਵਿੱਚੋਂ ਨਿਕਲਿਆ ਹੈ ਨਾ, ਪਰ ਉੱਥੇ ਜੇ ਆਪਾਂ ਕਹਿ ਦਈਏ ਬਈ ਮੇਰੇ ਪਰਿਵਾਰ ਦਾ ਸਾਥ ਮੈਨੂੰ ਬਹੁਤ ਰਿਹਾ ਹੈ ਨਾ, ਮੇਰੀ ਵਾਈਫ ਦਾ, ਮੇਰੀਆਂ ਭੈਣਾਂ ਦਾ, ਫਾਦਰ ਸਾਹਿਬ ਦਾ ਹੈ ਨਾ, ਜਾਣੀ ਸਾਰਿਆਂ ਦਾ ਮੈਨੂੰ ਫੈਮਿਲੀ ਸਪੋਰਟ ਤਕਰੀਬਨ ਰਹੀ ਹੈ ਨਾ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਫੈਮਿਲੀ ਸਪੋਰਟ ਹੋਈ ਜਾਂਦੀ। ਹਾਂਜੀ।
ਜਦੋਂ ਤੱਕ ਸਾਡੇ ਰਿਲੇਸ਼ਨ ਫੈਮਿਲੀ ਨਾਲ ਆਪਾਂ ਕਹਿ ਦਈਏ ਹੈ ਨਾ, ਸਾਡੇ ਫਰੈਂਡਲੀ ਨਹੀਂ ਹੁੰਦੇ, ਸਾਡੀ ਫੈਮਿਲੀ ਸਾਥ ਨਹੀਂ ਦਿੰਦੀ, ਉਦੋਂ ਤੱਕ ਆਪਾਂ ਕਹਿ ਸਕਦੇ ਹਾਂ ਬਈ ਇੱਕ ਨਸ਼ੇ ਵਾਲਾ ਜਾਂ ਕੋਈ ਵੀ ਗਲਤ ਰਾਹ 'ਤੇ ਚੱਲਿਆ ਇਨਸਾਨ ਹੈ ਨਾ, ਬਈ ਇਹ ਰਾਹ ਤੋਂ ਵਾਪਸ ਨਹੀਂ ਮੁੜ ਸਕਦਾ।
ਹਾਂਜੀ। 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 ਹਾਂਜੀ।
ਇੱਕ ਨਸ਼ੇ ਵਾਲੇ ਬੰਦੇ ਨੂੰ ਜਾਂ ਗਲਤ ਰਾਹਾਂ 'ਤੇ ਚੱਲਦੇ ਇਨਸਾਨ ਨੂੰ ਵਾਪਸ ਲਿਆਉਣ ਲਈ ਉਹਨੂੰ ਪਿਆਰ ਦੀ ਲੋੜ ਹੁੰਦੀ ਆ, ਉਹਨੂੰ ਸਾਥ ਦੀ ਲੋੜ ਹੁੰਦੀ ਆ।
ਸਾਥ ਦੀ ਲੋੜ ਹੁੰਦੀ ਹੈ, ਸਹੀ ਹੈ।
ਉਹਨੂੰ ਠੁਕਰਾਇਆ ਤਾਂ ਯਾਰ ਪਹਿਲਾਂ ਹੀ ਹੁੰਦਾ ਹੈ ਨਾ, ਪਹਿਲਾਂ ਹੀ।
ਹਾਂ, ਪਹਿਲਾਂ ਹੀ ਉਹਨੂੰ ਆਪਾਂ ਕਹਿ ਦਿੰਦੇ ਤਾਂ ਨਸ਼ਾ ਕਰਦਾ ਤਾਂ ਸਮਾਨ ਲਾਉਂਦਾ, ਚਿੱਟਾ ਲਾਉਂਦਾ, ਉਹਨੂੰ ਪਹਿਲਾਂ ਹੀ ਬਣਾਉਣੋਂ ਹਟ ਜਾਂਦੇ ਲੋਕ।
ਹਾਂ, ਇਹੋ ਜਿਹੇ ਬੰਦੇ
ਪਤਾ ਟੁੱਟਿਆ ਪਿਆ ਹੁੰਦਾ, ਸੰਸਾਰ ਨਾਲੋਂ ਟੁੱਟ ਗਿਆ ਬੰਦਾ, ਫਿਰ ਨਸ਼ੇ ਜ਼ਿਆਦਾ ਕਰਨ ਲੱਗ।
ਟੁੱਟਿਆ ਪਿਆ ਹੁੰਦਾ ਨਾ। ਹਾਂ ਹਾਂ, ਇਹੋ ਜਿਹੇ ਬੰਦੇ ਨੂੰ ਹੈ ਨਾ ਗਲ ਨਾਲ ਲਾਉਣ ਦੀ ਲੋੜ ਹੁੰਦੀ ਆ। ਜਦੋਂ ਆਪਾਂ ਕਹਿ ਦਈਏ ਬਈ ਇਹੋ ਜਿਹੇ ਬੰਦੇ ਨੂੰ ਗਲ ਨਾਲ ਲਾਉਂਦੇ ਆ, ਗਲ ਲਾ ਕੇ ਇਹ ਉਹ ਬੰਦਾ ਫੇਰ ਆਪਣੀ ਗੱਲ ਵੀ ਸੁਣਦਾ ਹੈ ਨਾ।
ਹਾਂਜੀ। ਹਾਂਜੀ।
ਹੁਣ ਜਿਵੇਂ ਤੁਸੀਂ ਦੇਖਿਓ ਕਈ ਜਾਣੇ ਜ਼ਿਆਦਾ ਸਿਆਣੇ ਲੋਕ ਕਹਿ ਦਿੰਦੇ ਆ ਹੈ ਨਾ ਜ਼ਿਆਦਾ ਬਈ ਇਕੱਲਾ ਮਨ, ਇਕੱਲਾ ਮਨ ਹੈ ਨਾ, ਬਈ ਇਕੱਲਾ ਮਨ ਵੀ ਆਪਾਂ ਕਹਿ ਦਈਏ ਯਾਰ ਕੁਛ ਨਹੀਂ ਕਰਦਾ ਹੈ ਨਾ।
ਹਾਂਜੀ। ਹਾਂਜੀ।
ਅਮਲੀ ਬੰਦਾ ਮਨ ਤਾਂ ਵੀਹ ਵਾਰ ਬਣਾਉਂਦਾ, ਪਰ ਸਵੇਰ ਨੂੰ ਜਦੋਂ ਤੋੜ ਲੱਗਦੀ ਆ ਹੈ ਨਾ, ਉਹ ਟੁੱਟ ਜਾਂਦਾ।
ਬਣਾਉਂਦਾ ਨਸ਼ਾ। ਹਾਂਜੀ। ਸਹੀ ਹੈ ਜੀ ਗੱਲ।
ਉਹ ਕੋਸ਼ਿਸ਼ ਤਾਂ ਪਹਿਲਾਂ ਵੀ ਕਰਕੇ ਦੇਖਦਾ, ਉਹ ਛੱਡਣਾ ਚਾਹੁੰਦਾ ਹੁੰਦਾ, ਪਰ ਸਵੇਰ ਨੂੰ ਉਹ ਤੋਂ ਨਹੀਂ ਤੋੜ ਸਹੀ ਜਾਂਦੀ, ਉਹ ਫੇਰ ਨਸ਼ੇ ਵੱਲ ਨੂੰ ਭੱਜਦਾ।
ਹਾਂਜੀ। ਹਾਂਜੀ। ਹਾਂਜੀ।
ਘਰਦਿਆਂ ਨੂੰ, ਰਿਸ਼ਤੇਦਾਰਾਂ ਨੂੰ ਹੈ ਨਾ ਲੱਗਦਾ ਕਿ ਇਹਦੇ ਵਰਗਾ ਕੋਈ ਝੂਠਾ ਇਨਸਾਨ ਨਹੀਂ, ਇਹਦੇ ਵਰਗਾ ਕੋਈ ਬੇਈਮਾਨ ਨਹੀਂ ਹੈਗਾ।
ਹਾਂਜੀ।
ਅਤੇ ਇਸ ਤਰ੍ਹਾਂ ਆਪਾਂ ਕਹਿ ਦਈਏ ਵੀ ਘਰਦਿਆਂ ਦਾ ਇੱਕ ਅਮਲੀ ਤੋਂ ਹੈ ਨਾ, ਇੱਕ ਨਸ਼ਾ ਕਰਨ ਵਾਲੇ ਤੋਂ ਵਿਸ਼ਵਾਸ ਉੱਠਦਾ ਜਾਂਦਾ, ਪਰ ਅਸਲੀ ਉਹਦੇ ਦਰਦ ਨੂੰ ਕੋਈ ਨਹੀਂ ਸਮਝਦਾ ਹੈ ਨਾ।
ਉੱਠ ਜਾਂਦਾ ਜੀ। ਕੋਈ ਨਹੀਂ ਸਮਝਦਾ, ਉਹੀ ਗੱਲ ਹੈ ਜੀ ਵੀ ਸੰਸਾਰ ਜੇ ਉਹਨੂੰ ਅਪਣਾਵੇ ਤਾਂ ਉਹ ਬਹੁਤ ਨਸ਼ਾ ਜ਼ਿਆਦਾ ਜਲਦੀ ਛੱਡ ਸਕਦਾ ਬੰਦਾ।
ਹਾਂ ਯਾਰ, ਇੱਕ ਬੰਦੇ ਦਾ ਨਾ ਨਸ਼ਾ ਛੱਡਣ, ਦੇਖੋ ਦੁਖੀ ਅੱਜ ਕੱਲ੍ਹ ਨਸ਼ੇ ਤੋਂ ਹਰ ਇੱਕ ਆ ਹੈ ਨਾ, ਅਤੇ ਹਾਂ ਉਹ ਦੁਖੀ ਆ ਨਾ, ਕਿਉਂਕਿ ਯਾਰ ਇਹ ਚੀਜ਼ ਜ਼ਰੂਰਤ ਬਣ ਗਈ।
ਹਾਂਜੀ, ਜਿਹੜਾ ਲਾਉਂਦਾ ਜੀ, ਜਿਹੜਾ ਸਮਾਨ ਲਾਉਂਦਾ, ਉਹ ਵੀ ਦੁਖੀ ਹੈ ਵੀ ਮੇਰਾ ਕੁਦਰਤੀ ਤਾਂ ਉਹਦੇ ਸੁੱਟ ਜੇ ਵੀ ਮੈਂ ਕਿੱਥੋਂ ਰੋਜ਼ ਰੋਜ਼ ਹੱਲ ਕਰਾਂ।
ਪਹਿਲਾਂ ਉਹਨੇ ਅਣਜਾਣੇ ਦੇ ਵਿੱਚ ਇਹਦਾ ਚੁਣ ਤਾਂ ਲਿਆ ਹੈ ਨਾ, ਅਤੇ ਜਦੋਂ ਇਹ ਚੀਜ਼ ਬਈ ਆਪਾਂ ਉਹਨੂੰ ਕਰਕੇ ਦੇਵਾਂਗੇ ਨਾ, ਉਹਨੂੰ ਪਹਿਲਾਂ ਇਹ ਚੀਜ਼ ਦਾ ਉਹਦੀ ਤੋੜ ਦਾ ਹੱਲ ਕਰਕੇ ਦੇਵਾਂਗੇ ਨਸ਼ੇ ਦਾ, ਉਹ ਆਪਣੀ ਗੱਲ ਸੁਣਨ ਲਈ ਤਿਆਰ ਹੋਊਗਾ ਹੈ ਨਾ।
ਹਾਂ। ਹਾਂਜੀ। ਹਾਂਜੀ। ਤਿਆਰ ਹੋਊਗਾ, ਹਾਂਜੀ।
ਫਿਰ ਉਹ ਆਪਾਂ ਕਹਿ ਸਕਦੇ ਹਾਂ ਵੀ ਨਸ਼ੇ ਵਾਲੇ ਰਾਹਾਂ ਤੋਂ ਵਾਪਸ ਆ ਜਾਂਦਾ।
ਹਾਂਜੀ।
ਉਹਨੂੰ ਪਿਆਰ ਦੀ ਲੋੜ ਆ, ਉਹਨੂੰ ਸਾਥ ਦੀ ਲੋੜ ਹੁੰਦੀ ਆ, ਉਹਨੂੰ ਬਾਂਹ ਫੜ ਕੇ ਬਾਹਰੇ ਕੱਢਣਾ ਪੈਂਦਾ। ਇੱਕ ਅੱਜ ਕੱਲ੍ਹ ਦੇ ਇੰਨੇ ਖਤਰਨਾਕ ਨਸ਼ੇ ਨੇ ਜਿਹੜੇ ਇਹ ਹੈ ਨਾ, ਸਿੰਥੈਟਿਕ ਨਸ਼ੇ ਨੇ ਖਾਸ ਕਰਕੇ, ਇਹਨਾਂ ਤੋਂ ਬਚਾਉਣ ਲਈ ਬਈ ਆਪਾਂ ਕਹਿ ਦਈਏ ਬਈ ਇੱਕ ਨਸ਼ਾ ਕਰਨ ਵਾਲੇ ਦਾ ਆਲਾ ਦੁਆਲਾ ਪਹਿਲਾਂ ਸਾਫ਼ ਕਰਨਾ ਪੈਂਦਾ, ਫਿਰ ਉਹ ਆ ਸਕਦਾ।
ਹਾਂਜੀ। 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 ਸਾਫ਼ ਕਰਨਾ।
ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਈ ਇੱਕ ਤਾਂ ਮਾਹੌਲ ਇਹੋ ਜਿਹਾ ਬਣ ਗਿਆ ਹੈ ਨਾ ਬਈ ਇੱਕ ਚੀਜ਼ ਮਹਿੰਗਾਈ ਇੰਨੀ ਹੋ ਗਈ ਕਿ ਭੈਣ ਭਾਈ, ਯਾਰ ਦੋਸਤ, ਰਿਸ਼ਤੇਦਾਰ ਨਸ਼ਾ ਕਰਨ ਵਾਲੇ ਨੂੰ ਸਮਝਣ ਦੀ ਬਜਾਏ, ਉਹਦਾ ਇਲਾਜ ਕਰਾਉਣ ਦੀ ਬਜਾਏ ਉਹ ਤੋਂ ਮੂੰਹ ਮੋੜ ਲੈਂਦੇ ਨੇ ਹੈ ਨਾ, ਉਹ ਤੋਂ ਸਾਥ, ਉਹ ਫਿਰ ਯਾਰ ਇਕੱਲਾਪਣ ਫੀਲ ਕਰਦਾ ਹੈ ਨਾ, ਉਹ ਦੁਖੀ ਰਹਿੰਦਾ, ਉਹ ਹੋਰ ਉਹ ਹੋ ਜਾਂਦਾ।
ਹਾਂਜੀ। ਬਜਾਏ ਉਹਦਾ ਸਾਥ ਛੱਡ ਦਿੰਦੇ ਨੇ ਮੂੰਹ। ਹਾਂਜੀ। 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 ਫਿਰ ਤੁਹਾਨੂੰ ਜੀ ਆਪਾਂ ਇਹ ਤੁਹਾਨੂੰ ਕਿਵੇਂ ਲੱਗਦਾ ਵੀ ਬੰਦੇ ਨੇ ਨਸ਼ਾ ਛੱਡਣਾ ਹੋਵੇ, ਬੰਦਾ ਸਭ ਤੋਂ ਪਹਿਲਾਂ ਕੀ ਸੋਚਿਆ ਆਪਦੇ ਦਿਮਾਗ 'ਚ ਵੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਬੰਦੇ ਦਾ ਮਨ ਹੋਣਾ ਚਾਹੀਦਾ ਵੀ ਨਸ਼ਾ ਛੱਡਣਾ।
ਸਭ ਬਈ ਮਨ ਤਾਂ ਉਹ ਪਹਿਲਾਂ ਵੀ ਬਣਾਉਂਦਾ ਹੈ ਨਾ, ਮਨ ਉਹਨੇ ਪਹਿਲਾਂ ਵੀ ਬਣਾਇਆ।
ਠੀਕ ਹੈ ਜੀ। ਹਾਂਜੀ।
ਬਸ ਉਹ ਇੱਕ ਚੀਜ਼ ਸੋਚ ਲੈ ਕਿ ਯਾਰ ਮੈਂ ਨਸ਼ਾ ਨਹੀਂ ਕਰਨਾ ਹੈ ਨਾ, ਉਹ ਤੋਂ ਬਾਅਦ ਉਹ ਆਪਣੇ ਕੋਲ ਆ ਜਾਵੇ ਅਤੇ ਜਾਂ ਜਿਵੇਂ ਵੀ ਉਹਨੇ ਚਾਹੁੰਦਾ ਹੈ ਨਾ, ਉਹ ਕੋਈ ਸਪੋਰਟ ਲਵੇ, ਉਹਨੂੰ ਸਪੋਰਟ ਦੀ ਲੋੜ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਜਿਵੇਂ ਆਪਾਂ ਹੁਣ ਆਪਾਂ ਇੱਕ ਕਹਿ ਸਕਦੇ ਹਾਂ ਯਾਰ, ਆਪਾਂ ਕਾਲਬ ਕਰਦੇ ਹਾਂ ਹੈ ਨਾ, ਅਤੇ ਕੋਈ ਲੈਂਟਰ ਲਾਉਂਦੇ ਹਾਂ, ਕਾਲਬ ਕਰਦੇ ਹਾਂ, ਤਾਂ ਕਾਲਬ ਜੇ ਆਪਾਂ ਨਹੀਂ ਕਰਾਂਗੇ, ਉਹ ਲੈਂਟਰ ਤਾਂ ਆਥਣ ਨੂੰ ਲੱਗੀ ਮਿੰਟ ਪੰਜ ਮਿੰਟ 'ਚ ਹੀ ਗਿਰ ਜੂ, ਉਹਨੇ ਤਾਂ ਖੜ੍ਹਨਾ ਹੀ ਨਹੀਂ ਹੈ ਨਾ।
ਹਾਂਜੀ ਹਾਂਜੀ। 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 ਹੱਥ ਨੂੰ ਕਰ ਹਾਂਜੀ ਹਾਂ ਚੁੱਪ।
ਧਿਆਨ ਸਾਨੂੰ ਇਹ ਰੱਖਣਾ ਪੈਂਦਾ ਪੈਣਾ ਕਿ ਉਹ ਚੀਜ਼ ਕੋਈ ਨਸ਼ਾ ਨਾ ਹੋਵੇ, ਨਸ਼ੇ ਦਾ ਬਦਲ ਨਾ ਹੋਵੇ। ਜਿਵੇਂ ਅੱਜ ਕੱਲ੍ਹ ਚੱਲ ਰਿਹਾ ਕਿ ਅਸੀਂ ਇਲਾਜ ਕਰਵਾਉਣ ਜਾਂਦੇ ਹਾਂ, ਇੱਕ ਦੂਜਾ ਨਸ਼ਾ ਸਹੇੜ ਕੇ ਆ ਜਾਂਦੇ ਹਾਂ ਨਾ, ਬੰਦਾ ਇੱਕ ਨਸ਼ਾ ਛੱਡਦਾ ਦੂਜੇ 'ਤੇ ਆ।
ਹਾਂਜੀ। ਹਾਂਜੀ। ਹਾਂ, ਨਵਾਂ ਨਸ਼ਾ ਲੈ ਆਉਂਦੇ ਆ। ਇਹ ਸ਼ੁਰੂ ਤੋਂ ਇਹੀ ਹੁੰਦਾ ਜੀ, ਮਤਲਬ ਵੀ ਇੱਕ ਨਸ਼ਾ ਛੱਡ ਲਿਆ, ਦੂਜੇ ਤੇ ਲੱਗ ਗਿਆ।
ਹੂੰ।
ਬੰਦਾ ਕਹਿੰਦਾ ਮੈਂ ਭੁੱਕੀ, ਪਹਿਲਾਂ ਬੰਦਾ ਅਫੀਮ ਖਾਣ ਲੱਗਦਾ, ਮਹਿੰਗੀ ਹੁੰਦੀ ਆ, ਫਿਰ ਭੁੱਕੀ ਖਾਣ ਲੱਗ ਜਾਂਦਾ ਵੀ ਸਸਤੀ ਪੈਂਦੀ ਆ।
ਹਾਂ ਹਾਂ। ਹੂੰ ਹੂੰ। ਹੂੰ।
ਫਿਰ ਉਹੀ ਗੱਲ ਆ ਵੀ ਨਸ਼ੇ ਦਾ ਬਦਲ ਹੁੰਦਾ, ਨਸ਼ਾ ਛੱਡਦਾ ਤਾਂ ਕੋਈ ਨਹੀਂ, ਨਸ਼ਾ ਬਦਲੀ ਜਾਂਦੇ ਨੇ ਲੋਕ ਜੀ।
ਹਾਂ, ਜੋ ਨਸ਼ੇ ਆਪਾਂ ਕਹਿ ਸਕਦੇ ਹਾਂ ਬਈ ਨਸ਼ੇ ਦਾ ਬਦਲ ਕਰਕੇ ਹੈ ਨਾ ਨਸ਼ਾ ਨਹੀਂ ਛੱਡਿਆ ਜਾ ਸਕਦਾ।
ਜਿਵੇਂ ਸਮੈਕ ਤੋਂ ਚਿੱਟੇ ਤੇ ਆ ਗਏ ਜੀ। ਹਾਂਜੀ। ਹਾਂਜੀ ਹਾਂਜੀ।
ਜੇ ਅਸੀਂ ਨਸ਼ਾ ਛੱਡਣਾ, ਸਾਨੂੰ ਪੂਰਨ ਤੌਰ 'ਤੇ ਇੱਕ ਦਵਾਈ ਚਾਹੀਦੀ ਆ ਹੈ ਨਾ, ਜਿਹੜੀ ਦਵਾਈ ਹੋਵੇ, ਦਵਾਈ ਹਰ ਤਿੰਨ ਦਿਨ ਬਾਅਦ ਜਿਵੇਂ ਆਪਣੇ ਵਾਲੀ ਆ ਘਟਦੀ ਜਾਂਦੀ ਆ ਹੈ ਨਾ, ਦਵਾਈ ਘਟਾਉਣ ਲੱਗੇ ਕੋਈ ਪ੍ਰੋਬਲਮ ਨਹੀਂ ਆਉਂਦੀ, ਪਹਿਲੇ ਦਿਨ ਤੋਂ ਜ਼ਿੰਮੇਵਾਰੀ ਆ, ਕੋਈ ਤੋੜ ਤਕਲੀਫ ਨਹੀਂ, ਕਿਸੇ ਕਿਸਮ ਦਾ ਸਾਈਡ ਇਫੈਕਟ ਨਹੀਂ ਹੈ ਨਾ।
ਤਾਂ ਪੂਰਨ ਤੌਰ ਤੇ ਛੱਡਣਾ ਪਊ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਅਤੇ ਚਾਲੀ ਦਿਨ ਦਾ ਕੋਰਸ ਆ, ਉਦੋਂ ਬਾਅਦ ਬੰਦ ਵੀ ਹੋ ਜਾਂਦੀ ਹੈ ਇਹ ਦਵਾਈ ਦੀ, ਆਪਣੀ ਦੀ ਆਦਤ ਨਹੀਂ ਪੈਂਦੀ। ਜੇ ਕੋਈ ਆਦਤ ਨਹੀਂ ਪੈਂਦੀ, ਹੁਣ ਜੇ ਕੋਈ ਨਸ਼ੇ ਵਾਲੀ ਦਵਾਈ ਆਪਾਂ ਕਹਿ ਸਕਦੇ ਹਾਂ ਜਾਂ ਆਪਾਂ ਕੋਈ ਬਦਲ 'ਚ ਉਹਨੂੰ ਨਸ਼ਾ ਦੇਵਾਂਗੇ, ਉਹ ਤਾਂ ਛੱਡਿਆ ਨਹੀਂ ਜਾ ਸਕਦਾ, ਘਟਣਾ ਨਹੀਂ ਹੈਗਾ ਹੈ ਨਾ, ਉਹ ਚੀਜ਼ ਹੁੰਦੀ ਹੈ।
ਅੱਛਾ ਜੀ, ਵੀ ਇਹਦੀ ਆਦਤ ਵੀ ਨਹੀਂ ਪੈਂਦੀ। ਹਾਂਜੀ, ਘਟਨਾ ਨਹੀਂ ਹੈਗਾ, ਹਾਂਜੀ। ਠੀਕ ਹੈ ਜੀ। ਤੇ ਜੀ ਮੈਂ ਤੁਹਾਨੂੰ ਇਹ ਪੁੱਛਦਾ ਵੀ ਤੁਸੀਂ ਜਿਵੇਂ ਆਹ ਮਾੜੀ ਜ਼ਿੰਦਗੀ ਦੇਖੀ ਹੈ, ਨਸ਼ੇ ਵਾਲੀ ਜ਼ਿੰਦਗੀ ਦੇਖੀ ਹੈ, ਜੇਲ੍ਹ ਵਾਲੀ ਜ਼ਿੰਦਗੀ ਦੇਖੀ ਹੈ, ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਕੁਛ ਖੱਟਿਆ ਹੈਗਾ ਤੁਸੀਂ, ਜਾਂ ਤੁਸੀਂ ਜਿਹੜੀ ਇਹ ਨਵੀਂ ਜ਼ਿੰਦਗੀ ਦੇ ਵਿੱਚ ਅੱਜ ਸਾਫ਼ ਜ਼ਿੰਦਗੀ, ਕਲੀਨ ਜ਼ਿੰਦਗੀ ਜਿਉਂਦੇ ਹੋ, ਇਹ ਕਿਹੋ ਜਿਹੀ ਲੱਗ ਰਹੀ ਹੈ ਤੁਹਾਨੂੰ?
ਹਾਂਜੀ। ਹੂੰ।
ਕੀ ਕੀ ਮੁਸੀਬਤਾਂ ਆਈਆਂ ਤੁਹਾਨੂੰ ਇਹ ਜ਼ਿੰਦਗੀ ਜਿਉਣ ਲਈ?
ਬਾਈ ਜੇ ਦੇਖਿਆ ਜਾਵੇ ਹੈ ਨਾ, ਉਹ ਜ਼ਿੰਦਗੀ ਦੇ ਵਿੱਚੋਂ ਖੱਟਿਆ ਦਾ ਕੀ ਆ ਹੈ ਨਾ, ਵਿਗਾੜਿਆ, ਆਪਣੀ ਜ਼ਿੰਦਗੀ ਨੂੰ ਬਰਬਾਦ ਕੀਤਾ, ਆਪਣੇ ਸਰੀਰ ਨੂੰ ਬਰਬਾਦ ਕੀਤਾ ਹੈ ਨਾ, ਆਪਦੇ ਪਰਿਵਾਰ ਨੂੰ ਦੁੱਖ ਦਿੱਤੇ, ਰਿਸ਼ਤੇ ਖੋਏ ਹੈ ਨਾ, ਅਤੇ ਸਮਾਜ ਦੇ ਵਿੱਚ ਬਦਨਾਮੀ ਕਰਾਈ, ਪਰ ਉਸ ਸਮੇਂ ਨਹੀਂ ਸਮਝ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਹਾਂ, ਉਦੋਂ ਬੰਦਾ ਕਹਿੰਦਾ ਵੀ ਇਹ ਬਦਨਾਮੀ ਨਹੀਂ ਹੈਗੀ, ਲੋਕ ਉਹ ਡਰਦੇ ਨੇ ਵੀ ਹਾਂ ਚੜ੍ਹਾਈ ਲੱਗਦੀ ਹੈ, ਵੀ ਡਰਦੇ ਨੇ ਲੋਕ।
ਹਾਂ, ਉਦੋਂ ਚੜ੍ਹਾਈ ਲੱਗਦੀ ਆ ਹੈ ਨਾ, ਅਤੇ ਅੱਜ ਪਤਾ ਲੱਗਦਾ ਵੀ ਯਾਰ ਨਹੀਂ ਹੈ ਨਾ, ਉਹ ਗਲਤ ਸੀ, ਉਦੋਂ ਸਾਨੂੰ ਨਹੀਂ ਅਹਿਸਾਸ ਹੁੰਦਾ ਇਹ ਚੀਜ਼ ਦਾ।
ਹਾਂਜੀ। ਹਾਂਜੀ।
ਅਤੇ ਗੱਲ ਕਰੀ ਜਾਵੇ ਤਾਂ ਯਾਰ ਇਹ ਜ਼ਿੰਦਗੀ ਦੇ ਵਿੱਚੋਂ ਨਿਕਲਣ ਲਈ ਹੈ ਨਾ ਬਈ ਬਹੁਤ ਸਮਾਂ ਲੱਗਿਆ, ਇਹ ਤਾਂ ਹੈ ਨਹੀਂ ਬਈ ਰਾਤੋਂ ਰਾਤ ਇਹ ਚੀਜ਼ ਹੋ ਗਈ ਹੈ ਨਾ, ਅਤੇ ਬਹੁਤ ਸਮਾਂ ਡੇ ਬਾਈ ਡੇ ਹੈ ਨਾ ਕੁਛ ਨਾ ਕੁਛ ਆਪਾਂ ਕਰਦੇ ਰਹੇ, ਪਰ ਇੱਕ ਚੀਜ਼ ਹੋ ਬਈ ਇਮਾਨਦਾਰੀ ਨਾਲ ਚੱਲੇ ਰਸਤੇ 'ਤੇ, ਬਈ ਆਪਾਂ ਇਹ ਜ਼ਿੰਦਗੀ ਦੇ ਵਿੱਚੋਂ ਨਿਕਲਣਾ।
ਹਾਂਜੀ। ਹਾਂਜੀ। ਠੀਕ ਹੈ। ਨਿਕਲਣਾ ਵੀ, ਹਾਂ ਵੀ ਜ਼ਿੰਦਗੀ ਛੱਡਣੀ ਆ ਪਿੱਛੇ।
ਜਦੋਂ ਆਪਾਂ ਇਮਾਨਦਾਰੀ ਨਾਲ ਦਿਲੋਂ ਸੋਚਦੇ ਹਾਂ, ਫਿਰ ਪਰਮਾਤਮਾ ਵੀ ਆਪਣਾ ਸਾਥ ਦਿੰਦਾ, ਉਹ ਜਿਹੇ ਹੈ ਨਾ ਰਸਤੇ ਬਣਦੇ ਜਾਂਦੇ ਆ।
ਸਾਥ ਦਿੰਦਾ। ਹਾਂਜੀ। ਸਹੀ ਗੱਲ ਹੈ।
ਅਤੇ ਕੁਛ ਇਹ ਲਾ ਲਓ ਯਾਰ ਬਈ ਆਪਾਂ ਕਹਿ ਸਕਦੇ ਹਾਂ ਹੈ ਨਾ, ਮੈਨੂੰ ਯਾਰਾਂ ਮਿੱਤਰਾਂ ਦਾ ਲਾ ਲਓ ਜਾਂ ਜਿਨ੍ਹਾਂ ਨਾਲ ਮੇਰੀਆਂ ਹੈ ਨਾ ਆਪਾਂ ਕਹਿ ਦਈਏ ਬਈ ਉਸ ਸਮੇਂ ਮੈਂ ਸਮਝਦਾ ਸੀ ਲਾਗ ਡਾਟਾਂ ਸੀ ਹੈ ਨਾ, ਉਹਨਾਂ ਨੇ ਵੀ, ਮੈਂ ਇਹ ਕਹਿਣਾ ਉਹਨਾਂ ਦਾ ਵੀ ਕਿਤੇ ਨਾ ਕਿਤੇ ਯੋਗਦਾਨ ਹੈਗਾ ਮੇਰੀ ਜ਼ਿੰਦਗੀ ਨੂੰ ਸਹੀ ਕਰਨ ਦੇ ਵਿੱਚ ਹੈ ਨਾ, ਅਤੇ ਉਹਨਾਂ ਨੇ ਵੀ ਮੇਰਾ ਸਾਥ ਹੀ ਦਿੱਤਾ ਹੋਊਗਾ।
ਹੂੰ। ਹੂੰ। ਜ਼ਿੰਦਗੀ ਨੂੰ ਕਲੀਨ ਕਰਨ ਲਈ। ਹਾਂਜੀ। ਹਾਂਜੀ।
ਅਤੇ ਅੱਜ ਕਰਕੇ ਬਈ ਆਹ ਜ਼ਿੰਦਗੀ ਦੇ ਵਿੱਚ ਆ ਕੇ ਮੈਂ ਇਹ ਸੋਚਦਾ ਵੀ ਜ਼ਮੀਨ ਆਸਮਾਨ ਦਾ ਫਰਕ ਆ, ਹਨਾ।
ਠੀਕ ਹੈ ਜੀ।
ਜਿਹੜੀ ਚੀਜ਼ ਸੋਚੀ ਨਹੀਂ ਸੀ ਬਈ ਆਪਾਂ ਕਹਿ ਸਕਦੇ ਹਾਂ ਪਰਮਾਤਮਾ ਨੇ ਉਹ ਚੀਜ਼ ਦਿੱਤੀ, ਉਨੀ ਸੁਖਾਲੀ ਜ਼ਿੰਦਗੀ ਕਰਤੀ, ਹਨਾ।
ਹਾਂਜੀ। ਹਾਂਜੀ।
ਅੱਜ ਘਰ ਦੇ ਵੀ ਖੁਸ਼ ਆ, ਅੱਜ ਪਰਿਵਾਰ ਵੀ ਖੁਸ਼ ਆ, ਹਨਾ। ਅੱਜ ਉਹੀ ਰਿਸ਼ਤੇਦਾਰ ਨੇ, ਉਹੀ ਭੈਣ ਭਾਈ ਨੇ, ਆਪਾਂ ਕਹਿ ਸਕਦੇ ਹਾਂ।
ਜਿਨ੍ਹਾਂ ਨੂੰ ਤੁਸੀਂ ਚੰਗੇ ਲੱਗਦੇ ਹੋ ਨਾ, ਜਿਹੜਾ ਇੱਕ ਟਾਈਮ ਬੁਰੇ ਲੱਗਦੇ ਜਿਨ੍ਹਾਂ ਨੂੰ।
ਹਾਂ, ਆਪ- ਉਹ ਕਿਤੇ ਨਾ ਕਿਤੇ ਯਾਰ ਆਪਾਂ ਸੰਤਾਈ ਇੰਨੇ ਹੁੰਦੇ ਨੇ, ਹਨਾ, ਆਪਾਂ ਉਹਨਾਂ ਨੂੰ ਦੁੱਖ ਹੀ ਇੰਨਾ ਕੁ ਦਿੱਤਾ ਹੁੰਦਾ ਤੇ ਉਹ ਐਟੋਮੈਟਿਕ ਹੀ ਸਾਤੋਂ ਪਰੇ ਹੋਣ ਲੱਗ ਜਾਂਦੇ ਨੇ ਨਾ।
ਹਾਂ, ਤੰਗ ਜ਼ਿਆਦਾ ਕਰ ਲੈਂਦੇ। ਹਾਂਜੀ। ਹਾਂਜੀ।
ਅੱਜ ਜਾਣੀ ਹਰ ਚੀਜ਼ ਆਪਾਂ ਕਹਿ ਦਈਏ ਬਈ ਪਰਮਾਤਮਾ ਨੇ ਉਹ ਚੀਜ਼ ਕਰਤੀ ਜਿਹਦੀ ਕਦੇ ਕਲਪਨਾ ਵੀ ਨਹੀਂ ਕੀਤੀ ਸੀ, ਹਾਂ।
ਕਲ ਆਸ ਵੀ ਨਹੀਂ ਕੀਤੀ, ਠੀਕ ਹੈ ਜੀ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਨਾ, ਜਾਂ ਤੁਹਾਡੇ ਨਾਲ ਲੜਾਈਆਂ ਦੇ ਵਿੱਚ ਜਿਨ੍ਹਾਂ ਨਾਲ ਤੁਸੀਂ ਕੁੱਟਮਾਰ ਕੀਤੀ ਜਾਂ ਜਿਨ੍ਹਾਂ ਨੇ ਤੁਸੀਂ ਕੁੱਟੇ, ਜਿਹੜੇ ਵੀ ਕੁੱਟੇ, ਉਹ ਤੁਹਾਡਾ ਕਿਵੇਂ ਖਹਿੜਾ ਛੱਡ ਕੇ ਹੌਲੀ ਹੌਲੀ?
ਹਾਂ
ਵੀ ਨਹੀਂ ਤਾਂ ਬੰਦੇ ਨੂੰ ਇਹ ਨਹੀਂ ਹੁੰਦਾ ਵੀ ਚਾਹੇ ਤੁਸੀਂ ਸੁਧਰ ਗਏ ਪਰ ਮੈਂ ਬਦਲਾ ਲੈਣਾ, ਉਹ ਬਦਲਾ ਕਿਵੇਂ ਲੈਣੋਂ ਹਟ ਗਏ ਬੰਦਾ, ਕਿਵੇਂ ਉਹ ਵੀ ਛੱਡ ਕੇ ਖਹਿੜਾ ਤੁਹਾਡਾ?
ਬਈ ਗੱਲ ਹੂੰ ਬਾਈ ਗੱਲ ਇਹ ਸੀਗੀ, ਗੱਲ ਇਹ ਅਮ ਦੇਖੋ, ਮੈਂ ਕੋਈ ਆਪਾਂ ਕਹਿ ਸਕਦੇ ਹਾਂ ਬਈ ਬਦਮਾਸ਼ੀ ਵੱਲ ਨਹੀਂ ਸੀਗਾ, ਹਨਾ, ਜਾਂ ਮੈਂ ਪਹਿਲਾਂ ਤੋਂ ਇਹ ਚੀਜ਼ਾਂ ਵੱਲ ਨਹੀਂ ਸੀਗਾ, ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਇੱਕ ਹਾਲਾਤ ਦਾ ਸ਼ਿਕਾਰ ਹੋਇਆ, ਮੈਂ ਉਹ ਚੀਜ਼ ਦਾ ਸਾਹਮਣਾ ਕਰਨ ਲਈ ਆਪਾਂ ਕਹਿ ਸਕਦੇ ਹਾਂ, ਹਨਾ, ਇਹ ਰਸਤੇ ਤੇ ਚੱਲਿਆ।
ਹਾਂ। ਹਾਂਜੀ। ਹਾਂਜੀ।
ਜਦੋਂ ਸਾਨੂੰ ਲੱਗਿਆ ਕਿ ਉਹ ਚੀਜ਼ਾਂ ਪੂਰੀਆਂ ਹੋ ਗਈਆਂ, ਹਨਾ, ਤੇ ਉਹਨਾਂ ਨੂੰ ਲੱਗਿਆ ਬਈ ਹਾਂ ਹੁਣ ਇਹ ਚੀਜ਼ ਤੋਂ ਆਪਾਂ ਕਹਿ ਦਈਏ ਬਈ ਇਹ ਚੀਜ਼ ਤੇ ਸਟਾਪ ਕਰਨਾ ਚਾਹੀਦਾ, ਤਾਂ ਉਹ ਆਪਸ ਦੇ ਵਿੱਚ ਸਾਡੇ ਨਿਬੇੜੇ ਹੋ ਗਏ, ਹਨਾ।
ਹਾਂਜੀ। ਹਾਂਜੀ। ਹਾਂਜੀ।
ਹਾਂ, ਫਿਰ ਇਹ ਲਾਈਨ ਦੇ ਵਿੱਚ ਆ ਕੇ ਜਦੋਂ ਆਪਾਂ ਵੱਧਦੇ ਗਏ ਸੀ, ਵੱਧਦੇ ਗਏ, ਕਈਆਂ ਨਾਲ ਆਪਾਂ ਕਹਿ ਦਈਏ ਵੀ ਆਪ ਵੀ, ਹਨਾ, ਕੀਤੀਆਂ, ਹਾਂ, ਖੁੰਦਕਾਂ ਕੀਤੀਆਂ, ਤਾਂ ਯਾਰ ਇਹ ਲਾ ਲਾ ਬਈ ਉਹ ਲੋਕਾਂ ਨਾਲ ਵੀ ਕਿਤੇ ਨਾ ਕਿਤੇ, ਹਨਾ, ਨਿਮੇੜੀਆਂ ਗਈਆਂ, ਹਨਾ, ਸਮਝੌਤੇ ਹੋਏ ਜਾਂ ਉਹ।
ਖੁੰਦਕ ਹੋ ਜਾਂਦੀ ਹੈ। ਹਾਂਜੀ।
ਪਰ ਮੈਂ ਅੱਜ ਵੀ ਦੇਖਦਾ ਯਾਰ, ਚਾਹੇ ਲੜਾਈ ਆ, ਚਾਹੇ ਕਿਸੇ ਵੀ ਤਰ੍ਹਾਂ ਨਾਲ ਮੈਂ ਕਿਸੇ ਵੀ ਇਨਸਾਨ ਨਾਲ ਜਾਂ ਕਿਸੇ ਵੀ ਪਰਿਵਾਰ ਨਾਲ ਗਲਤ ਕੀਤਾ, ਹਨਾ, ਅੱਜ ਵੀ ਮੈਨੂੰ ਉਹ ਚੀਜ਼ਾਂ ਦਾ ਅਫਸੋਸ ਆ, ਹਨਾ।
ਹਾਂਜੀ। ਠੀਕ ਹੈ ਜੀ।
ਤੇ ਬਸ ਪਰਮਾਤਮਾ ਅੱਗੇ ਅਰਦਾਸ ਰਹਿੰਦੀ ਆ, ਹਨਾ, ਪਰਮਾਤਮਾ ਦਾ ਨਾਮ ਲੈ ਕੇ ਚੱਲਦੇ ਆ ਕਿ ਆਪਾਂ ਚੱਲਣਾ ਇਮਾਨਦਾਰੀ ਨਾਲ, ਹਨਾ, ਇਹ ਰਸਤੇ ਤੇ ਆਪਾਂ ਆਪਦਾ ਘਰ ਵੀ ਦੇਖਣਾ, ਹਨਾ, ਕਿਸੇ ਦਾ ਘਰ ਬਚਾਉਣ।
ਹਾਂਜੀ। ਸਾਰਾ ਪਰਿਵਾਰ, ਫੈਮਿਲੀ, ਜ਼ਿੰਮੇਵਾਰੀਆਂ ਆ ਗਈਆਂ ਨਾ, ਤੁਸੀਂ ਜ਼ਿੰਮੇਵਾਰ ਹੋਏ ਤੋਂ ਬਾਅਦ ਕਹਿੰਦੇ ਨੀ ਹੁੰਦੇ ਵੀ ਬੰਦਾ ਜ਼ਿੰਮੇਵਾਰ ਹੋ ਜੇ ਤਾਂ ਬਹੁਤ ਸੁਧਰ ਜਾਂਦਾ, ਤੁਹਾਡੇ ਨਾਲ ਵੀ ਇਹੀ ਕੁਛ ਹੋਇਆ।
ਹਾਂ, ਜ਼ਿੰਮੇਵਾਰੀਆਂ ਆ ਗਈਆਂ। ਹਾਂ ਬਾਈ, ਉਹ ਤੋਂ ਬਾਅਦ ਹਨਾ ਫਿਰ ਕੋਈ ਰਸਤਾ ਹੀ ਨਹੀਂ ਬਚਦਾ। ਆਪਾਂ ਕਹਿ ਦਈਏ ਜੇ ਆਪਾਂ ਹੁਣ ਵੀ ਇਹ ਜ਼ਿੰਮੇਵਾਰੀ ਨਾ ਸਮਝਦੇ, ਹਨਾ, ਜਾਂ ਨਾ ਵਾਪਸ ਆਉਂਦੇ, ਤਾਂ ਆਪਾਂ ਤਾਂ ਖਤਮ ਹੈ ਹੀ ਸੀ, ਨਾਲ ਨਾਲ ਪਰਿਵਾਰ ਦਾ ਕੀ ਕਸੂਰ ਸੀ, ਹਨਾ, ਤੇ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਸੀ, ਉਹ ਆਪਣੇ ਨਾਲ, ਹਨਾ, ਐਵੇਂ ਸਜ਼ਾ ਭੁਗਤਦੇ ਰਹੇ ਨੇ ਹੁਣ ਤੱਕ, ਤੇ ਉਹ ਹੋਰ ਉਜਾੜੇ ਵੱਲ ਚਲੇ ਜਾਂਦੇ।
ਹਾਂਜੀ। ਜ਼ਿੰਮੇਵਾਰ ਨਹੀਂ ਹੋਵੋਗੇ ਤਾਂ ਪਰਿਵਾਰ ਕਰੂਗਾ ਤਾਂ ਪਰਿਵਾਰ ਕੀ ਕਰੂਗਾ ਜੀ? ਹਾਂਜੀ। ਪਰਿਵਾਰ ਵੀ ਖਤਮ ਕਰ ਦਿੰਦੇ, ਸਹੀ ਗੱਲ ਹੈ, ਹਾਂਜੀ। ਕਸੂਰ ਨਹੀਂ ਸੀ, ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਇੱਕ ਸਮਾਂ ਆ ਗਿਆ ਸੀ ਬਈ ਇਸ ਦਾ ਐਂਡ ਕਰਨਾ ਪੈਣਾ ਸੀ, ਹਨਾ।
ਠੀਕ ਹੈ ਜੀ। ਤੁਸੀਂ ਕੋਈ ਜੇਲ੍ਹ ਦਾ ਕਿੱਸਾ ਦੱਸਣਾ ਚਾਹੁੰਦੇ ਹੋ, ਕੋਈ ਸਾਡਾ ਸਾਹਮਣੇ ਕੋਈ ਯਾਦ ਹੋਵੇ ਦਰਅਸਲ ਇੱਥੇ ਬਦਮਾਸ਼ੀ ਚੱਲਦੀ ਸੀ ਕੋਈ ਵੀ?
ਬਾਈ ਗੱਲ ਐਂ ਤਾਂ ਕਿਸੇ, ਹਨਾ, ਬਹੁਤ ਨੇ ਨੇ ਆਪਾਂ ਕਹਿ ਦਈਏ ਬਈ ਉਸ ਸਮੇਂ ਦੀਆਂ ਜੇਲ੍ਹਾਂ ਤਾਂ ਆਪਾਂ ਕਹਿ ਸਕਦੇ ਬਈ ਯਾਰ ਫੁੱਲ ਵਧੀਆ ਹੁੰਦੀਆਂ ਸੀ।
ਹਾਂਜੀ।
ਅੱਜ ਕੱਲ੍ਹ ਤਾਂ ਮਾਹੌਲ ਦੱਸਦੇ ਆ ਜਾਂ ਸੁਣਦੇ ਆ ਵੀ ਬਹੁਤ, ਹਨਾ, ਮਾੜੇ ਨੇ ਜਾਂ ਉਹ ਨੇ, ਪਰ ਉਸ ਸਮੇਂ ਠੀਕ ਆ, ਖੁੱਲ੍ਹ ਹੁੰਦੀ ਸੀ, ਚਾਹੇ ਕੋਈ ਵੀ ਕਿਸੇ ਵੀ ਤਰੀਕੇ ਨਾਲ, ਹਨਾ।
ਮਾੜਾ। ਹਾਂਜੀ।
ਮੇਨ ਗੱਲ ਕੀ ਲੋਕ ਵਧੀਆ ਹੁੰਦੇ ਸੀ, ਹਨਾ।
ਲੋਕ ਵਧੀਆ ਹੁੰਦੇ ਸੀਗੇ, ਹਾਂ।
ਉਸ ਸਮੇਂ ਵਰਤ ਵਰਤੇਵਾਂ ਹਰੇਕ ਦਾ ਹੁੰਦਾ ਸੀਗਾ, ਹਨਾ, ਵਿਸ਼ਵਾਸ ਹੁੰਦਾ ਸੀ, ਸਭ ਤੋਂ ਵੱਡੀ ਗੱਲ, ਹਨਾ।
ਹੁੰਦਾ ਸੀ, ਹਾਂਜੀ। ਹਾਂਜੀ ਹਾਂਜੀ।
ਤੇ ਕਿਉਂਕਿ ਅੱਜ ਕੱਲ੍ਹ ਤਾਂ ਆਪਾਂ ਕਹਿ ਸਕਦੇ ਹਾਂ ਵਿਸ਼ਵਾਸ ਕਿਸੇ ਦਾ ਹੈ ਨਹੀਂ, ਹੈ ਨਾ, ਉਹ ਚੀਜ਼ ਨਹੀਂ।
ਬਸ ਬਸ ਰਿਹਾ ਹੀ ਨਹੀਂ ਹੈਗਾ ਕਿਸੇ ਤੇ, ਕਰ ਹੀ ਨਹੀਂ ਸਕਦਾ ਕੋਈ।
ਹਾਂ, ਉਹ ਤਰੀਕਾ ਜੇਲ੍ਹ ਦੀਆਂ ਜਾਣੀ ਆਪਾਂ ਕਹਿ ਸਕਦੇ ਹਾਂ ਯਾਰ ਬਈ ਇੱਕ ਯਾਦਾਂ ਨੇ ਜਿਹੜੀਆਂ, ਠੀਕ ਆ, ਮਾੜਾ ਸਮਾਂ ਸੀਗਾ, ਹੈ ਨਾ, ਬਈ ਕਦੇ ਨਹੀਂ ਭੁੱਲੀਆਂ ਜਾ ਸਕਦੀਆਂ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਹ ਮਾੜੇ ਸਮੇਂ ਨੂੰ ਹੀ ਆਪਾਂ ਕਹਿ ਦਿੰਦੇ ਹਾਂ ਬਈ ਯਾਦ ਰੱਖ ਕੇ, ਹੈ ਨਾ, ਆਪਾਂ ਜ਼ਮੀਨ ਨਾਲ ਜੁੜ ਕੇ ਰਹਿ ਸਕਦੇ ਹਾਂ, ਹੈ ਨਾ।
ਹਾਂਜੀ ਹਾਂਜੀ। ਤੇ ਮੈਂ ਚਾਹੁੰਦਾ ਜੀ ਇੱਕ ਵਾਰ ਆਪਾਂ ਜਾਂਦੇ ਜਾਂਦੇ ਆਪਾਂ ਦਵਾਈ ਬਾਰੇ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ ਬਈ ਆਪਣੀ ਦਵਾਈ ਆ, ਹੈ ਨਾ, ਪਹਿਲੀ ਤਾਂ ਗੱਲ ਦੇਖੋ ਆਯੁਰਵੈਦਿਕ ਦਵਾਈ ਆ, ਗੌਰਮੈਂਟ ਤੋਂ ਅਪਰੂਵਡ ਆ, ਹੈ ਨਾ, ਰਜਿਸਟਰਡ ਆ, ਯੂਜ਼ ਤੋਂ ਪਾਸ ਆ, ਜੀ ਐਮ ਪੀ ਸਰਟੀਫਾਈਡ ਆ।
ਠੀਕ ਹੈ ਜੀ। ਹਾਂਜੀ।
ਫਿਰ ਉਹ ਦਵਾਈ ਦੇ ਨਾਲ ਨਾਲ ਅਸੀਂ ਮਰੀਜ਼ ਨਾਲ ਆਪਣਾ ਤਜਰਬਾ ਸਾਂਝਾ ਕਰਦੇ ਹਾਂ, ਹੈ ਨਾ, ਉਹਨੂੰ ਕਾਉਂਸਲਿੰਗ ਥਰੂ ਮੈਂਟਲੀ ਤੌਰ 'ਤੇ ਪ੍ਰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨੂੰ ਕਿ ਕੀ ਗੱਲਾਂ ਦਾ ਅਸੀਂ ਨਸ਼ਾ ਪੂਰਾ ਸਾਥ ਦਿੰਦੇ ਹਾਂ ਬਈ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਤੁਸੀਂ ਸਾਥ ਪੂਰਾ ਦਿੰਦੇ ਹੋ ਵੀ ਜਿਹੜਾ ਬੰਦੇ ਨੂੰ ਲੋੜ ਹੈਗੀ ਆ, ਸਾਥ ਪੂਰਾ ਦਿੰਦੇ
ਕਈ ਮਰੀਜ਼ ਇਹੋ ਜਿਹੇ ਨੇ ਜਿਹੜੇ ਰਾਤ ਨੂੰ ਦੋ ਵਜੇ ਵੀ ਫੋਨ ਲਾ ਲੈਂਦੇ ਆ, ਤਾਂ ਦੋ ਵਜੇ ਵੀ ਉਹਨਾਂ ਨਾਲ ਸਾਡੇ ਵੱਲੋਂ ਗੱਲ ਕੀਤੀ ਜਾਂਦੀ ਆ।
ਹੋ। ਠੀਕ ਹੈ ਜੀ।
ਜਾਣੀ ਕਿ ਇਕੱਲਾ ਇਹ ਨਹੀਂ ਹੈਗਾ ਕਿ ਹੋਰਾਂ ਵਾਂਗ ਦਵਾਈ ਦੇਤੀ ਇਕੱਲੀ, ਹੈ ਨਾ, ਦਵਾਈ ਤੋਂ ਲੈ ਕੇ ਲਾਸਟ ਦਿਨ ਤੱਕ ਕੋਰਸ ਪੂਰਾ ਹੋਣ ਤੱਕ ਦੀ, ਹੈ ਨਾ, ਸਾਰੀ ਜ਼ਿੰਮੇਵਾਰੀ ਹੁੰਦੀ ਆ, ਉਹਦਾ ਸਾਥ ਹੁੰਦਾ।
ਹਾਂਜੀ ਹਾਂ, ਬਾਬੀ ਦਵਾਈ ਤੋਂ ਬਾਅਦ ਕਿਹੜਾ ਛੱਡ ਸਾਥ ਦਿੰਦੇ ਹੋ। ਠੀਕ ਹੈ ਜੀ।
ਅੱਜ ਕਈ ਮਰੀਜ਼ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਨਸ਼ਾ ਛੱਡਿਆਂ ਨੂੰ ਸਾਲ ਸਾਲ ਹੋ ਗਿਆ, ਉਹ ਅੱਜ ਵੀ ਸਾਡੇ ਨਾਲ ਜੁੜੇ ਹੋਏ ਨੇ, ਹੈ ਨਾ, ਅਤੇ ਉਹ ਅੱਗੇ ਦੀ ਅੱਗੇ ਵੀ ਫਿਰ ਮਰੀਜ਼ ਭੇਜਦੇ ਆ ਨਾ।
ਹਾਂਜੀ।
ਮੈਂ ਇਹ ਚੀਜ਼ ਕਹਿਣਾ ਹੁੰਦਾ ਵੀ ਪਹਿਲਾਂ ਤੁਸੀਂ ਬਸ ਇਕੱਲਾ ਮਨ ਬਣਾ ਕੇ ਮੇਰੇ ਕੋਲ ਆ ਜਾਓ ਕਿ ਮੈਂ ਨਸ਼ਾ ਨਹੀਂ ਕਰਨਾ, ਬਾਕੀ ਸਾਰੀ ਜ਼ਿੰਮੇਵਾਰੀ ਮੇਰੀ ਆ।
ਹਾਂਜੀ। ਠੀਕ ਹੈ ਜੀ। ਬਾਕੀ ਤੁਸੀਂ ਸਾਰਾ ਕੁਝ ਸੰਭਾਲ ਲੈਣਾ, ਬੰਦਾ ਇਕੱਲਾ ਮਨ ਹੋਣਾ ਚਾਹੀਦਾ।
ਬਾਕੀ ਮੈਂ ਇਕੱਲਾ ਮਨ ਹੋਣਾ ਚਾਹੀਦਾ ਕਿ ਨਸ਼ਾ ਨਹੀਂ ਕਰਨਾ, ਹੈ ਨਾ।
ਠੀਕ ਹੈ ਜੀ।
ਅਤੇ ਉਹ ਚੀਜ਼ ਲਈ ਬਈ ਆਪਾਂ ਵੱਧ ਲੋਕਾਂ ਦੀ ਨਹੀਂ ਸੁਣਨੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਕਿ ਤੁਹਾਡੇ ਸਰੀਰ ਨੇ ਨਸ਼ਾ, ਤੁਸੀਂ ਸਰੀਰ ਨੂੰ ਨਸ਼ਾ ਲਾਇਆ ਬਿਨ ਨਾ ਚਾਹੁੰਦੇ ਹੋਏ ਵੀ ਇਹਦੀ ਜ਼ਰੂਰਤ ਬਣਾਇਆ, ਹੁਣ ਤੁਹਾਡੇ ਸਰੀਰ ਨੂੰ ਕੋਈ ਨਾ ਕੋਈ ਸਪੋਰਟ ਲੈਣੀ ਪੈਣੀ ਆ, ਹੈ ਨਾ।
ਹਾਂਜੀ।
ਬਈ ਆਪਾਂ ਇਕੱਲੇ ਮਨ ਦੇ ਨਾਲ ਨਾਲ ਇਹ ਸੋਚ ਕੇ ਬਣਾਓ ਬਈ ਸਾਨੂੰ ਕੋਈ ਨਾ ਕੋਈ ਸਪੋਰਟ ਵਰਤਣੀ ਪੈਣੀ ਆ, ਹੈ ਨਾ, ਉਹ ਚੀਜ਼ ਫਿਰ ਅਸੀਂ ਕੰਮ ਆਉਂਦੇ ਹਾਂ, ਹੈ ਨਾ ਉੱਥੇ।
ਪੈਣੀ ਹੈ, ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਇੰਨਾ ਵਾਅਦਾ ਕਰਦੇ ਹਾਂ ਵੀ ਕਿਸੇ ਦੇ ਫ ਕਿਸੇ ਦੇ ਪੈਸੇ ਨਹੀਂ ਖਰਾਬ ਜਾਣਗੇ, ਹੈ ਨਾ, ਕਿਸੇ ਦਾ ਪਰਿਵਾਰ ਬਦਦੁਆਵਾਂ ਨਹੀਂ ਦਊਗਾ, ਹੈ ਨਾ, ਕਿਉਂਕਿ ਇਹ ਚੀਜ਼ਾਂ ਬਈ ਆਪ ਹੰਢਾਈਆਂ ਨੇ, ਆਪਾਂ ਨੂੰ ਪਤਾ ਕਿ ਕਿਵੇਂ ਇੱਕ ਮਾਂ, ਇੱਕ ਭੈਣ, ਹੈ ਨਾ, ਆਪਦੇ ਘਰ ਵਾਲੇ ਦਾ ਇਲਾਜ ਕਰਾਉਂਦੀ ਆ, ਆਪਦੇ ਭਾਈ ਦਾ ਜਾਂ ਆਪਦੇ ਪੁੱਤ ਦਾ, ਹੈ ਨਾ, ਅਤੇ ਕਿਵੇਂ ਇੱਕ ਬਾਪ ਆਪਦੇ ਪੁੱਤ ਲਈ ਰੁਲਦਾ, ਆਪਾਂ ਉਹ ਚੀਜ਼ਾਂ ਸਾਰੀਆਂ ਦੇਖੀਆਂ ਹੋਈਆਂ ਨੇ।
ਖਰਾਬ ਨਹੀਂ ਹੋਣਗੇ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਬਾਪ ਆਪਦੇ ਪੁੱਤ ਲਈ ਵੀ ਰੋਂਦਾ, ਹਾਂਜੀ। ਆਪਦੇ ਅੱਖੇ ਅੱਖੀਂ ਹੰਢਾਈਆਂ ਨੇ ਤੁਸੀਂ।
ਹਾਂ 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 ਬਈ, ਨੰਬਰ ਆਪਣਾ ਅਠਾਨਵੇਂ ਸੱਤ ਸੌ ਪਚਾਸੀ ਸਤੱਤਰ ਅੱਠ ਸੌ ਚੁਹੱਤਰ, ਅਠਾਨਵੇਂ ਸੱਤ ਸੌ ਪਚਾਸੀ ਸਤੱਤਰ ਅੱਠ ਸੌ ਚੁਹੱਤਰ।
ਤੇ ਇੱਕ ਵਾਰ ਤੁਸੀਂ ਆਪਣਾ ਨੰਬਰ ਵੀ ਦੇ ਦਿਓ ਜੀ ਥੋੜ੍ਹਾ ਜਿਹਾ। ਹਾਂਜੀ। ਹਾਂਜੀ।
ਆਪਣਾ ਵੀਰ ਕਲੀਨਿਕ, ਡਾਕਖਾਨੇ ਵਾਲਾ ਰਸਤਾ ਬਈ, ਐਡਰੈਸ ਹੈ ਨਾ ਵੀਰ।
ਹਾਂਜੀ। ਜੇ ਗੂਗਲ ਤੇ ਸਰਚ ਕਰੀ ਤੀ ਆਉਂਦਾ ਜੀ, ਗੂਗਲ ਮੈਪ ਤੇ ਸਰਚ ਕਰੋ ਵੀਰ ਕਲੀਨਿਕ, ਸਿੱਧਾ ਹੀ ਆਉਂਦਾ ਜੀ।
ਹਾਂਜੀ ਹਾਂ ਹਾਂ ਆ ਉੱਤੇ ਹੀ ਆਉਂਦਾ ਬਾਈ, ਹੈ ਨਾ, ਵੀਰ ਕਲੀਨਿਕ, ਡਾਕਖਾਨੇ ਵਾਲਾ ਰਸਤਾ, ਪਿੰਡ ਖੇੜਾ, ਨੇੜੇ ਪਹੀੜ ਰੋਡ, ਮੰਡੀ ਅਹਿਮਦਗੜ੍ਹ ਬਾਈ, ਹੈ ਨਾ।
ਹਾਂਜੀ। ਠੀਕ ਹੈ ਜੀ। ਚਲੋ ਠੀਕ ਹੈ ਜੀ, ਦਿਓ ਇਜਾਜ਼ਤ, ਤੁਹਾਡਾ ਧੰਨਵਾਦ ਜੀ ਸਾਨੂੰ ਟਾਈਮ ਸਮਾਂ ਦੇਣ ਲਈ।
ਠੀਕ ਹੈ ਬਾਈ, ਬਹੁਤ ਬਹੁਤ ਅਤੇ ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਵੀ, ਹੈ ਨਾ, ਮੈਂ ਧੰਨਵਾਦ ਕਰਨਾ ਚਾਹੁੰਦਾ।
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ।